ਸਤਿ ਸ਼੍ਰੀ ਅਕਾਲ, ਮੈਂ ਸੋਨਮ ਸ਼ਰਮਾ, ਤੁਸੀਂ ਵੇਖ ਰਹੇ ਹੋ Aone Punjabi TV. Live programme ਵਿੱਚ ਆਪ ਸਭ ਦਾ ਸਵਾਗਤ ਹੈ। ਅਸੀਂ ਹਰ ਰੋਜ਼ ਕਿਸੇ ਨਾ ਕਿਸੇ ਵਿਸ਼ੇ ਨੂੰ ਲੈ ਕੇ ਗੱਲਬਾਤ ਕਰਦੇ ਹੁੰਨੇ ਆ ਤੇ ਅੱਜ ਅਸੀਂ ਗੱਲ ਕਰਾਂਗੇ ਕਿ ਪੰਜਾਬ ਦੇ ਲੋਕਾਂ ਵੱਲੋਂ ਉਠਾਏ ਜਾ ਰਹੇ ਨੇ ਸਵਾਲ ਕਿ ਕਦੋਂ ਹੋਵੇਗਾ ਨਸ਼ਾ ਖਤਮ। ਇਸ ਵਿਸ਼ੇ ਦੇ ਉੱਪਰ ਗੱਲਬਾਤ ਕਰਨ ਲਈ ਜੋ ਸਕਰੀਨ ਦੇ ਉੱਪਰ ਨੰਬਰ ਹੈ ਉਸ ਨੂੰ ਤੁਸੀਂ ਵੀ ਡਾਇਲ ਕਰੋ ਤੇ ਆਪਣੇ ਵਿਚਾਰ ਵੀ ਸਾਡੇ ਨਾਲ ਸਾਂਝੇ ਕਰੋ। ਲਾਈਵ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ, ਲਾਈਕ ਕਰੋ, ਕਮੈਂਟ ਕਰੋ। ਜੋ ਅਸੀਂ ਅੱਜ ਦਾ ਵਿਸ਼ਾ ਰੱਖਿਆ ਹੈ ਕਿ ਪੰਜਾਬ ਦੇ ਲੋਕਾਂ ਵੱਲੋਂ ਜਿਹੜੇ ਨੇ ਸਵਾਲ ਉਠਾਏ ਜਾ ਰਹੇ ਨੇ ਕਿ ਪੰਜਾਬ ਦੇ ਵਿੱਚ ਜਿਹੜਾ ਨਸ਼ਾ ਕਦੋਂ ਖਤਮ ਹੋਵੇਗਾ, ਇਸ ਵਿਸ਼ੇ ਦੇ ਉੱਪਰ ਗੱਲਬਾਤ ਕਰਨ ਲਈ ਮੇਰੇ ਨਾਲ ਸਟੂਡੀਓ ਵਿੱਚ ਹਾਜ਼ਰ ਨੇ ਕਿਰਨ ਵਸ਼ਿਸ਼ਟ ਜੀ। ਕਿਰਨ ਜੀ, ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਜੀ।
ਧੰਨਵਾਦ ਸੋਨਮ, ਧੰਨਵਾਦ।
ਵਸ਼ਿਸ਼ਟ ਜੀ, ਜੋ ਆਪਾਂ ਅੱਜ ਗੱਲਬਾਤ ਕਰਨ ਲੱਗੇ ਹਾਂ ਕਿ ਪੰਜਾਬ ਦੇ ਵਿੱਚ ਜਿਹੜਾ ਨਸ਼ਾ ਬਹੁਤ ਤੇਜ਼ੀ ਦੇ ਨਾਲ ਫੈਲ ਰਿਹਾ ਹੈ, ਜਿਹੜੀ ਨੌਜਵਾਨ ਪੀੜ੍ਹੀ ਹੈ ਸਾਡੀ ਨਸ਼ੇ ਦਲਦਲ ਦੇ ਵਿੱਚ ਧੱਸਦੀ ਜਾ ਰਹੀ ਹੈ ਤੇ ਹੁਣ ਪੰਜਾਬ ਦੇ ਲੋਕਾਂ ਵੱਲੋਂ ਵੀ ਜਿਹੜੇ ਨੇ ਸਵਾਲ ਉਠਾਏ ਜਾ ਰਹੇ ਨੇ ਕਿ ਪੰਜਾਬ ਦੇ ਵਿੱਚ ਜਿਹੜਾ ਨਸ਼ਾ ਹੈ ਕਦੋਂ ਖਤਮ ਹੋਵੇਗਾ।
ਬਿਲਕੁਲ ਸੋਨਮ, ਪੰਜਾਬ ਦੇ ਲੋਕ ਹੋਰ ਜਾਗਰੂਕ ਹੋ ਰਹੇ ਨੇ। ਪਹਿਲਾਂ ਵੀ ਨਸ਼ੇ ਦੇ ਖਿਲਾਫ ਤਾਂ ਆਵਾਜ਼ ਚੱਕਦੇ ਸੀ ਉਹ, ਇਸ ਗੱਲ ਤੋਂ ਪਰੇਸ਼ਾਨ ਦਿਖਦੇ ਸੀ ਸਾਡੇ ਮੁਹੱਲਿਆਂ 'ਚ, ਸਾਡੇ ਪਿੰਡਾਂ ਦੇ ਵਿੱਚ ਨਸ਼ਾ ਆਮ ਹੋ ਗਿਆ, ਸਰਕਾਰ ਨੂੰ ਕੁਛ ਕਰਨਾ ਚਾਹੀਦਾ।
ਜੀ। ਹੂੰ
ਕੁਛ ਪਿੰਡਾਂ ਵਾਲਿਆਂ ਨੇ ਇਸ ਚੀਜ਼ ਦੀ ਕੋਸ਼ਿਸ਼ ਵੀ ਕੀਤੀ ਸੀ ਨਸ਼ੇ ਵਾਲੇ ਫੜ ਫੜ ਕੇ ਪੁਲਿਸ ਵਾਲਿਆਂ ਨੂੰ ਫੜਾਉਣ ਦੀ।
ਜੀ।
ਤੁਸੀਂ ਵੀ ਕਈ ਵਾਰੀ ਖਬਰਾਂ ਕੀਤੀਆਂ ਹੋਣੀਆਂ।
ਹੂੰ
ਕਈ ਵਾਰੀ ਸੋਸ਼ਲ ਮੀਡੀਆ 'ਤੇ ਵੀਡੀਓ ਵਾਇਰਲ ਹੁੰਦੀ ਹੈ ਕਿ ਨਸ਼ਾ ਤਸਕਰ ਪਿੰਡ ਵਾਲਿਆਂ ਨੇ ਫੜ ਲਿਆ ਤੇ ਉਹਨੂੰ ਫਿਰ ਪੁਲਿਸ ਦੇ ਹਵਾਲੇ ਕੀਤਾ।
ਹੂੰ ਜੀ।
ਪਰ ਹੁਣ ਤਾਂ ਇਸ ਕਦਰ ਲੋਕੀ ਸਾਹਮਣੇ ਆ ਕੇ ਬੋਲਣ ਲੱਗ ਗਏ ਨੇ ਕਿ ਸ਼੍ਰੀ ਚਮਕੌਰ ਸਾਹਿਬ ਤੋਂ ਇੱਕ ਵੀਡੀਓ ਵਾਇਰਲ ਹੋਇਆ ਜਿਹਦੇ ਵਿੱਚ ਚਮਕੌਰ ਸਾਹਿਬ ਦੇ ਜਿਹੜੇ MLA ਸਾਹਿਬ ਨੇ ਡਾਕਟਰ ਚਰਨਜੀਤ ਸਿੰਘ, ਉਹਨਾਂ ਨੂੰ ਨੌਜਵਾਨ ਸਿੱਧੇ ਤੌਰ ਤੇ ਪ੍ਰਸ਼ਨ ਕਰਦਾ ਕਿ ਸਾਡੇ ਇੱਥੇ ਗਰਾਊਂਡ ਦੇ ਵਿੱਚ ਸ਼ਰੇਆਮ ਨਸ਼ਾ ਚੱਲਦਾ, ਲੋਕੀ ਸਰਿੰਜਾਂ ਲਾਉਂਦੇ ਨੇ, ਚਿੱਟਾ ਜਿਹੜਾ ਹੈਗਾ ਵਿਕਦਾ ਹੈਗਾ ਤੇ ਲੋਕੀ ਪੀਂਦੇ ਵੀ ਹੈਗੇ ਨੇ, ਤੇ 2.5 ਸਾਲਾਂ ਵਿੱਚ ਤੁਸੀਂ ਉਹਦੇ ਬਾਰੇ ਕੀ ਕੀਤਾ?
ਹੂੰ ਜੀ। ਹੂੰ
ਹੁਣ ਯਾਨੀ ਕਿ ਹੁਣ ਦੀ ਮੌਜੂਦਾ ਸਰਕਾਰ ਤੋਂ 2.5 ਸਾਲਾਂ ਦਾ ਬਿਊਰਾ ਲੋਕੀ ਪੁੱਛਣ ਲੱਗ ਗਏ ਨੇ ਕਿ ਤੁਸੀਂ ਕਹਿ ਰਹੇ ਸੀ ਕਿ ਆ ਕੇ ਅਸੀਂ ਨਸ਼ਾ ਖਤਮ ਕਰ ਦਾਂਗੇ, ਤੁਸੀਂ 2.5 ਸਾਲਾਂ 'ਚ ਕੀ ਕੀਤਾ?
ਹੂੰ ਜੀ।
ਉਹ ਅੱਗੋਂ MLA ਸਾਹਿਬ ਕਹਿ ਰਹੇ ਤੁਸੀਂ ਮੈਂ 5 ਸਾਲ ਤਾਂ ਨਹੀਂ ਹੋਏ ਹੈਗੇ, ਯਾਨੀ ਕਿ ਉਹ ਕਹਿੰਦੇ 5 ਸਾਲ ਤਾਂ ਨਹੀਂ ਹੋਏ, ਯਾਨੀ ਕਿ 5 ਸਾਲ ਤੁਹਾਡੇ ਲੰਘ ਜਾਣਗੇ, ਫੇਰ ਅਗਲੇ ਬਾਅਦ 'ਚ ਕਿਹਨੂੰ ਪੁੱਛਣਗੇ ਜਿਵੇਂ ਪਹਿਲੀਆਂ ਸਰਕਾਰਾਂ ਲੰਘੀਆਂ
ਹੂੰ ਜੀ, ਦੇਖੋ ਹੁਣ 2.5 ਸਾਲ ਜਦੋਂ ਲੰਘ ਚੁੱਕੇ ਨੇ, ਐਵੇਂ ਹੀ 2.5 ਸਾਲ ਲੰਘ ਜਾਣਗੇ।
ਜੀ।
ਹੂੰ
ਇਸ ਕਰਕੇ ਜਿਹੜਾ ਹੈਗਾ ਕਿ ਹੁਣ MP election ਆ ਗਏ ਤੇ ਹੁਣ ਤੁਹਾਡੇ ਘਰਾਂ ਦੇ ਦੁਆਰ ਦੁਆਰ ਤੱਕ ਜਿਹੜੇ MLA ਸਾਹਿਬ ਪਹੁੰਚਣਗੇ ਆਪਣੇ MP ਦੇ ਲਈ ਵੋਟਾਂ ਮੰਗਣ ਵਾਸਤੇ, ਜਿਹੜੇ MP candidate ਨੇ ਉਹ ਆਪਣੇ ਲਈ ਪ੍ਰਚਾਰ ਕਰਨਗੇ।
ਹੂੰ
ਆਮ ਆਦਮੀ ਪਾਰਟੀ ਦੇ ਕਾਰਜਕਰਤਾ ਤੁਹਾਡੇ ਕੋਲ ਆਉਣਗੇ, ਅਕਾਲੀ ਦਲ ਦੇ ਕਾਰਜਕਰਤਾ ਤੁਹਾਡੇ ਕੋਲ ਆਉਣਗੇ, ਕਾਂਗਰਸ ਦੇ ਕਾਰਜਕਰਤਾ ਤੁਹਾਡੇ ਕੋਲ ਆਉਣਗੇ, ਕਾਂਗਰਸ ਦੇ ਉਮੀਦਵਾਰ ਤੁਹਾਡੇ ਕੋਲ ਆਉਣਗੇ, BJP ਦੇ ਉਮੀਦਵਾਰ।
ਜੀ। ਪਰ ਅੱਜ ਜਿਹੜਾ ਹੈ ਅੱਜ ਹੂੰ
ਪਰ ਉਹਨਾਂ ਸਾਰਿਆਂ ਨੂੰ ਉਹਨਾਂ ਸਾਰਿਆਂ ਨੂੰ ਇਹ ਪ੍ਰਸ਼ਨ ਤੁਹਾਡੇ ਸਾਹਮਣੇ ਦੇਖਣਾ ਹੋਣ ਵਾਲੇ ਨੇ।
ਜੀ, ਇਹ ਦੇਖੋ, ਜਦੋਂ ਹੁਣ ਪੰਜਾਬ ਦੇ ਸਾਰਿਆਂ ਨਾਲੋਂ ਵੱਡਾ ਚਿੰਤਾ ਦਾ ਵਿਸ਼ਾ ਹੀ ਬਣਿਆ ਹੋਇਆ ਨਸ਼ਾ।
ਜੀ ਬਿਲਕੁਲ, ਹਰੇਕ ਜਿਸ ਘਰ ਦੇ ਵਿੱਚ ਧੀ ਪੁੱਤ ਵੱਡਾ ਹੋ ਰਿਹਾ, ਜਵਾਨ ਹੋ ਰਿਹਾ, ਉਸ ਘਰ ਦੇ ਵਿੱਚ ਸਭ ਤੋਂ ਵੱਡੀ ਚਿੰਤਾ ਕਿਸੇ ਸਮੇਂ 'ਚ ਹੁੰਦੀ ਸੀ ਕਿ ਇਹਨੂੰ ਕੀ ਰੁਜ਼ਗਾਰ ਕਰਾਈਏ, ਕਿੱਥੇ ਇਹਨੂੰ ਲਗਾਈਏ, ਕੀ ਇਹਨੂੰ ਕਰਾਈਏ।
ਪਰ ਅੱਜ ਦੀ ਚਿੰਤਾ ਜਿਹੜਾ ਨਸ਼ਾ ਹੈ।
ਪਰ ਹੁਣ ਅੱਜ ਕੱਲ੍ਹ ਦੀ ਚਿੰਤਾ ਇਹ ਹੈ ਕਿ ਰੁਜ਼ਗਾਰ ਦੀ ਚਿੰਤਾ ਭੁੱਲ ਕੇ ਮਾਪੇ ਜਿਹੜੇ ਹੈਗੇ ਨੇ ਇਸ ਚਿੰਤਾ 'ਚ ਨੇ ਕਿਤੇ ਸਾਡਾ ਬੱਚਾ ਨਸ਼ਿਆਂ ਦੀ ਦਲਦਲ 'ਚ ਨਾ ਫਸ ਜਾਵੇ, ਉਹਦੀ ਜਿਹੜੀ ਸੰਗਤ ਹੈਗੀ ਉਹ ਖਰਾਬ ਨਾ ਹੋਵੇ, ਉਹ ਕਿਤੇ ਇਹੋ ਜਿਹੇ ਲੋਕਾਂ ਦੇ ਹੱਥ ਨਾ ਚੜ੍ਹ ਜਾਵੇ ਜਿਹੜਾ ਨਸ਼ੇ ਦਾ ਕਾਰੋਬਾਰ ਕਰ ਰਹੇ ਹੋਣ ਜਾਂ ਨਸ਼ਾ ਵਰਤਾ ਰਹੇ ਹੋਣ ਜਾਂ ਨਸ਼ਾ ਕਰਦੇ ਹੋਣ।
ਜੀ।
ਤਾਂ ਲੋਕਾਂ ਨੂੰ ਇਸ ਗੱਲ ਦੀ ਚਿੰਤਾ ਵੱਧ ਹੋ ਗਈ ਹੈ ਹੁਣ ਕਿ ਬੱਚਿਆਂ ਨੂੰ ਨਸ਼ੇ ਤੋਂ ਕਿਵੇਂ ਬਚਾਈਏ, ਜਦਕਿ ਚੜ੍ਹਦੀ ਉਮਰ ਦੇ ਵਿੱਚ ਬੱਚਿਆਂ ਦੇ ਭਵਿੱਖ ਦੀ ਚਿੰਤਾ ਹੁੰਦੀ ਸੀ ਪਹਿਲਾਂ।
ਦੇਖੋ, ਸੀਐਮ ਭਗਵੰਤ ਮਾਨ ਵੱਲੋਂ ਵੀ ਕਿਹਾ ਗਿਆ ਸੀ ਕਿ ਅਸੀਂ ਪੰਜਾਬ ਦੇ ਵਿੱਚ ਜਿਹੜਾ ਨਸ਼ਾ ਬਿਲਕੁਲ ਖਤਮ ਕਰ ਦੇਵਾਂਗੇ, ਪਰ ਹਜੇ ਤੱਕ ਤਾਂ ਜਿਹੜਾ ਪੰਜਾਬ ਦੇ ਵਿੱਚ ਨਸ਼ੇ ਨੂੰ ਠੱਲ ਤੱਕ ਨਹੀਂ ਪਈ।
ਬਿਲਕੁਲ, ਰਾਜਨੀਤਿਕ ਪਾਰਟੀਆਂ ਜਿਹੜੀਆਂ ਹੁੰਦੀਆਂ ਨੇ, ਰਾਜਨੀਤਿਕ ਪਾਰਟੀਆਂ ਦਾ ਲੋਕ ਲੁਭਾਵਣੇ ਜਿਹੜੇ ਵਾਅਦੇ ਕਰਨਾ ਸੰਭਵ ਜਿਹਾ ਬਣਿਆ ਹੋਇਆ ਹੈਗਾ। ਪਹਿਲਾਂ ਸਾਡੇ ਪੰਜਾਬ ਦੇ ਰਹੇ ਮੁੱਖ ਮੰਤਰੀ ਸਾਹਿਬ ਕੈਪਟਨ ਅਮਰਿੰਦਰ ਸਿੰਘ ਜੀ ਨੇ ਗੁਟਕਾ ਸਾਹਿਬ ਹੱਥ 'ਚ ਚੱਕ ਕੇ ਸਹੁੰ ਖਾਈ ਸੀਗੀ, 4 ਹਫ਼ਤਿਆਂ 'ਚ ਨਸ਼ਾ ਖਤਮ ਕਰ ਦਾਂਗੇ।
ਖਤਮ ਕਰ ਦੇਵਾਂਗੇ।
ਪਰ ਉਹ ਗੁਟਕਾ ਸਾਹਿਬ ਦੀ ਕਸਮ ਦਾ ਵੀ ਕੋਈ ਅਸਰ ਨਾ ਵੇਖਿਆ ਤਾਂ ਲੋਕਾਂ ਨੇ ਲਾਹ ਕੇ ਥੱਲੇ ਸੁੱਟ ਦਿੱਤਾ। ਤੇ ਆਮ ਆਦਮੀ ਪਾਰਟੀ ਤੋਂ ਵੀ ਲੋਕਾਂ ਨੂੰ ਬੜੀ ਉਮੀਦ ਸੀਗੀ ਕਿ ਇਹ ਨਸ਼ਾ ਖਤਮ ਕਰਨਗੇ।
ਜੀ, ਇੱਕ ਆਪਣੇ ਨਾਲ ਕਾਲਰ ਜੁੜੇ ਨੇ ਸਰ।
ਜੀ
ਹੈਲੋ,
ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਮੈਡਮ।
ਕਿੱਥੋਂ ਬੋਲ ਰਹੇ ਸਰ, ਕੌਣ ਬੋਲ ਰਹੇ ਜੀ?
ਮੈਡਮ, ਮੈਂ ਬਟਾਲੇ ਤੋਂ ਬੋਲਣ ਡਿਆ ਜੀ।
ਹਾਂਜੀ ਸਰ, ਆਪਾਂ ਜੋ ਅੱਜ ਦਾ ਵਿਸ਼ਾ ਰੱਖਿਆ ਕਿ ਜਿਹੜੇ ਪੰਜਾਬ ਦੇ ਵਿੱਚ ਜਿਹੜਾ ਨਸ਼ਾ ਬੜੀ ਤੇਜ਼ੀ ਦੇ ਨਾਲ ਫੈਲ ਰਿਹਾ ਹੈ, ਕਿ ਹੁਣ ਲੋਕਾਂ ਵੱਲੋਂ ਜਿਹੜੇ ਸਵਾਲ ਉਠਾਏ ਜਾ ਰਹੇ ਨੇ ਕਿ ਨਸ਼ਾ ਬਹੁਤ ਜਿਹੜਾ ਹੈ ਵਿਕ ਰਿਹਾ ਹੈ, ਕਿ ਬਹੁਤ ਤੇਜ਼ੀ ਨਾਲ ਫੈਲ ਰਿਹਾ ਹੈ, ਕਿ ਇਹ ਕਦੋਂ ਖਤਮ ਹੋਵੇਗਾ?
ਮੈਡਮ, ਅਸੀਂ ਬਟਾਲੇ ਤੋਂ, ਤੁਸੀਂ ਖਬਰ ਵੇਖੀ ਹੋਣੀ ਆ ਕੱਲ।
ਜੀ।
ਕੱਲ ਦੀ ਇੱਕ ਮੌਤ ਹੋ ਗਈ ਆ, ਉਹ ਵੀ ਨਸ਼ੇ, ਉਹ ਕਦੇ ਕਿਸੇ ਦੇ ਘਰ ਦੇ ਸਾਹਮਣੇ ਨਾ ਉਹ ਨਸ਼ਾ ਨੁਸ਼ਾ ਕਰਦੇ ਸੀ, ਵੇਚਦੇ ਹੁੰਦੇ ਸੀ।
ਜੀ ਹੂੰ
ਜੀ।
ਤੇ ਉਹ ਉਹਨਾਂ ਘਰ ਵਾਲੇ ਮੁੰਡੇ ਨੇ ਕਿਹਾ ਵੀ ਤੁਸੀਂ ਇੱਥੇ ਸਾਹਮਣੇ ਨਾ ਨਸ਼ਾ ਨੁਸ਼ਾ ਕਰਿਆ ਕਰੋ ਤੇ ਨਾ ਇੱਥੇ ਵੇਚਿਆ ਕਰੋ।
ਹੂੰ
ਬਸ ਉਸੇ ਗੱਲ ਤੋਂ ਉਹ ਮੁੰਡੇ ਨੂੰ ਕਿੱਚਾ ਨਾ ਮਾਰਤਾ ਵਿਚਾਰੇ ਨੂੰ। ਵੀਡੀਓ ਤੁਸੀਂ ਵੇਖੀ ਹੋਣੀ ਆ।
ਬਿਲਕੁਲ, ਲਾਅ ਐਂਡ ਆਰਡਰ ਤਾਂ ਪੰਜਾਬ ਦਾ ਕਿਤੇ ਖਰਾਬ ਹੋਣ ਦੀਆਂ ਗੱਲਾਂ ਸਾਹਮਣੇ ਆਉਂਦੀਆਂ। ਸਭ ਪਹਿਲਾਂ ਤਾਂ ਤੁਸੀਂ ਨਾਮ ਦੱਸੋ, ਤੁਹਾਡਾ ਨਾਮ ਕੀ ਹੈ?
ਨਾ, ਮੈਂ ਬਟਾਲੇ ਤੋਂ ਬੋਲਣ ਡਿਆ ਜੀ।
ਅੱਛਾ, ਚਲੋ ਠੀਕ ਹੈ, ਤੁਸੀਂ ਨਾਮ ਗੁਪਤ ਰੱਖਣਾ ਚਾਹੁੰਦੇ ਹੋ, ਪਰ ਪੰਜਾਬ ਦੇ ਜਿੰਨੇ ਵਾਸਨਿਕ ਨੇ ਉਹਨਾਂ 'ਚ ਇਸ ਗੱਲ ਦੀ ਚਿੰਤਾ ਤਾਂ ਜ਼ਰੂਰ ਹੋ ਰਹੀ ਹੈ ਕਿ ਪੰਜਾਬ 'ਚ ਨਸ਼ਾ ਕਿਵੇਂ ਖਤਮ ਹੋਏਗਾ।
ਹਾਂਜੀ, ਤੇ
ਹੁਣ ਇੱਕ ਵੀਡੀਓ ਜਿਹੜੀ ਹੈਗੀ ਕਾਫੀ ਵਾਇਰਲ ਹੋਈ ਹੈ, ਜਿੱਥੇ ਚਮਕੌਰ ਸਾਹਿਬ ਦੇ ਐਮਐਲਏ ਸਾਹਿਬ ਨੂੰ ਸਿੱਧੇ ਤੌਰ ਤੇ ਨੌਜਵਾਨ ਨੇ ਸਵਾਲ ਕੀਤਾ ਕਿ 2.5 ਸਾਲਾਂ ਦੇ ਵਿੱਚ ਨਸ਼ੇ ਦੇ ਮੁੱਦੇ ਤੇ ਤੁਸੀਂ ਕੀ ਕਰਿਆ? ਕੀ ਤੁਹਾਡੇ ਇਲਾਕੇ 'ਚ ਵੀ ਜਿਹੜੇ ਤੁਹਾਡੇ ਨੁਮਾਇੰਦੇ ਨੇ ਜਾਂ ਐਮਐਲਏ ਸਾਹਿਬਾਨ ਨੇ, ਉਹਨਾਂ ਨੂੰ ਪ੍ਰਸ਼ਨ ਹੋ ਰਹੇ ਨੇ?
ਸਭ ਕੁ ਹੋਣ ਡਿਆ ਸਰ, ਕੋਈ ਕੋਈ ਉਹ ਐਮਐਲਏ ਨੂੰ ਕੋਈ ਟੈਨਸ਼ਨ ਹੀ ਨਹੀਂ ਕੋਈ।
ਜੀ
ਹੂੰ।
ਕੱਲ ਵੀ ਉਹਨਾਂ ਨੇ ਬੜੀਆਂ ਗੱਲਾਂ ਕੀਤੀਆਂ ਇਹਨਾਂ ਨੂੰ, ਪਰ ਉਹਨੂੰ ਕੋਈ ਫਿਕਰ ਹੀ ਕੋਈ ਨਹੀਂ ਹੈਗਾ।
ਜੀ।
ਰੋਜ਼ ਇੱਕ ਮੌਤ ਹੋਣੀ ਇੱਥੇ ਨਸ਼ੇ ਨਾਲ, ਹਰ ਰੋਜ਼।
ਇਹ ਕੀ ਕੌਣ ਨੇ ਤੁਹਾਡੇ ਇਲਾਕੇ ਦੇ ਐਮਐਲਏ ਕੌਣ ਨੇ ਜੀ?
ਸ਼ਹਿਰੀ ਗਲਤੀ,
ਅਮਨ ਸ਼ੇਰ ਸਿੰਘ ਸੈਰੀ।
ਹਾਂਜੀ,
ਸ਼ਹਿਰੀ ਗਲਤੀ ਝਾੜੂ ਵੱਲੋਂ।
ਸ਼ੈਰੀ ਕਲਸੀ। ਤੇ
ਹੂੰ
ਹਾਂਜੀ ਹਾਂਜੀ।
ਸ਼ੈਰੀ ਕਲਸੀ ਜੀ ਨੂੰ ਜਿਹੜੀਆਂ ਮੌਤਾਂ ਹੋ ਰਹੀਆਂ ਉਹਦੇ ਬਾਰੇ ਪਬਲਿਕ ਨੇ ਕਦੇ ਸਵਾਲ ਨਹੀਂ ਕੀਤਾ। ਹੁਣ ਐਮਪੀ ਇਲੈਕਸ਼ਨ ਆ ਰਹੇ ਨੇ, ਵੋਟਾਂ ਮੰਗਣ ਆਣਗੇ, ਪਬਲਿਕ ਤਿਆਰ ਹੈ ਸਵਾਲ ਕਰਨ ਲਈ?
ਕੱਲ ਉਹਨਾਂ ਨੇ ਸੱਦਿਆ ਹੈ ਨਾ, ਕੱਲ ਉਹਨਾਂ ਨੇ ਸੱਦਿਆ ਸੀ ਉਹਨਾਂ ਨੂੰ ਉੱਥੇ,
ਜੀ
ਹੂੰ।
ਫਿਰ ਆਇਆ ਸੀ,
ਜੀ।
ਪਰ ਉਹਦੇ ਕੋਲ ਨਹੀਂ, ਉਹ ਕਰ ਦਾਂਗੇ, ਇਹ ਕਰ ਦਾਂਗੇ, ਪਰ ਕਰੇਗਾ ਕਦੋਂ ਜਦੋਂ ਸਾਰੀ ਜਨ ਪਬਲਿਕ ਮਰ ਜਾਏਗੀ।
ਹੂੰ। ਜੀ।
ਜੀ, ਉਹ ਦੇਖੋ, ਜਿਹੜਾ ਸਿੰਥੈਟਿਕ ਨਸ਼ਾ ਅੱਜ ਕੱਲ੍ਹ ਦੀ ਨੌਜਵਾਨ ਪੀੜ੍ਹੀ ਕਰ ਰਹੀ ਹੈ ਕਿ ਇਸ ਦੀ ਓਵਰਡੋਜ਼ ਦੇ ਨਾਲ ਬਹੁਤ ਕਾਫੀ ਜਿਹੜੀਆਂ ਮੌਤਾਂ ਹੋ ਰਹੀਆਂ ਨੇ।
ਮੈਡਮ, ਰੋਜ਼ ਦੀ ਇੱਕ ਮੌਤ ਹੋਣ ਡਈ ਜੇ ਉੱਥੇ ਲਾਗੇ ਹੈ ਨਾ, ਬਹੁਤ ਜ਼ਿਆਦਾ ਨਸ਼ਾ ਵਿਕ ਰਿਹਾ ਹੈ,
ਹੂੰ
ਪੰਜਾਬ ਦੇ ਜਿਹੜੇ ਬਾਕੀ ਇਲਾਕੇ ਨੇ ਉੱਥੇ ਤੋਂ ਜਿਹੜੀ ਸਾਨੂੰ ਜਾਣਕਾਰੀ ਆ ਰਹੀ ਹੈ, ਉੱਥੇ ਲੋਕਾਂ ਨੂੰ ਆਪਣੇ ਜਵਾਨ ਬੱਚਿਆਂ ਦੀ, ਜਿੱਥੇ ਪਹਿਲਾਂ ਲੋਕਾਂ ਨੂੰ ਕੰਮਕਾਰ ਦੇ ਭਵਿੱਖ ਦੀ ਫਿਕਰ ਹੁੰਦੀ ਸੀ, ਹੁਣ ਇਸ ਗੱਲ ਦੀ ਫਿਕਰ ਹੈ ਕਿ ਨਸ਼ਾ 'ਚ ਨਾ ਹੋ ਜਾਏ।
ਬਹੁਤ ਹੀ ਜ਼ਿਆਦਾ।
ਕਿ ਬਟਾਲਾ 'ਚ ਵੀ ਇਹੀ ਕੁਛ ਹੈ?
ਇਹ ਵੀ ਕੁਛ ਹੋਣ ਡਿਆ ਆ, ਪਰ ਇਹ ਐਮਐਲਏ ਨੂੰ ਚਾਹੀਦਾ, ਐਮਐਲਏ ਨੂੰ ਸਾਰਾ ਪਤਾ ਹੈ, ਸਭ ਕੁਝ ਪਤਾ ਹੈ।
ਜੀ ਜੀ।
ਇਹਨਾਂ ਨਾ ਪਤਾ ਹੈ ਤੇ ਫਿਰ ਤਾਂ ਕੋਈ ਗੱਲ ਨਹੀਂ ਹੈਗੀ।
ਹੂੰ।
ਹੂੰ।
ਸਭ ਕੁਝ ਪਤਾ ਵੀ ਆਹ ਕੰਮ ਹੋਣ ਡੇ ਆ।
ਜੀ।
ਮੇਰੇ ਤੇ ਹਿਸਾਬ ਨਾਲ ਇਹ ਕੰਮ ਵੀ ਇਹਨਾਂ ਦੇ ਹੀ ਲੱਗਦੇ।
ਹੂੰ
ਜੀ, ਉਹਨਾਂ ਦਾ ਕਹਿਣ ਦਾ ਮਤਲਬ ਕਿ ਬਟਾਲਾ ਦੇ ਵਿੱਚ ਬਹੁਤ ਜ਼ਿਆਦਾ ਜਿਹੜਾ ਹੈ ਨਸ਼ਾ ਹੈ।
ਹੂੰ।
ਬਹੁਤ ਬਹੁਤ ਜ਼ਿਆਦਾ
ਜੇ ਗੱਲ ਕੀਤੀ ਜਾਵੇ ਕਿ ਜਿਹੜੇ ਨਸ਼ਾ ਹੈਗਾ, ਨਸ਼ਾ ਤਸਕਰ ਵੱਧ ਨੇ ਕਿ ਨਸ਼ਾ ਕਰਨ ਵਾਲੇ ਵੱਧ ਨੇ ਬਟਾਲਾ 'ਚ?
ਵੇਚਣ ਵਾਲੇ ਵੀ ਬਹੁਤ ਹੀ ਜ਼ਿਆਦੇ ਆ, ਘਰ ਘਰ ਤੇ ਉਹ ਤੇ ਡੇ ਵੇਚਣ,
ਜੀ
ਹੂੰ।
ਸ਼ਰੇਆਮ ਡੇ ਦੇ ਵੇਚਣ, ਪੁਲਿਸ ਵਾਲਿਆਂ ਨੂੰ ਵੀ ਪਤਾ ਜੀ।
ਜੀ।
ਕਿਉਂਕਿ ਜੇ ਨਸ਼ਾ ਤਸਕਰ ਜ਼ਿਆਦਾ ਨੇ ਤਾਂ ਹੀ ਜਿਹੜਾ ਇਹ ਬਟਾਲਾ 'ਚ ਨਸ਼ਾ ਵੱਧ ਹੈ।
ਉਹ ਆਪ ਕਹਿੰਦੇ ਵੀ ਅਸੀਂ ਸਾਨੂੰ ਪਿੱਛੋਂ ਪਰਮਿਸ਼ਨ ਹੀ ਨਹੀਂ ਹੈਗੀ ਵੀ ਇਹਨਾਂ ਨੂੰ ਫੜੋ।
ਤੇ ਪਿੰਡ ਜਿਹੜਾ ਤੁਹਾਡਾ ਬਟਾਲਾ ਦੇ ਲੋਕ ਨੇ, ਵਾਸੀ ਨੇ, ਉਹਨਾਂ ਵੱਲੋਂ ਪੁਲਿਸ ਪ੍ਰਸ਼ਾਸਨ ਅੱਗੇ ਗੁਹਾਰ ਨਹੀਂ ਲਗਾਈ ਗਈ ਕਿ ਗਸ਼ਤ ਕਰਦੇ ਰਿਹਾ ਕਰੋ?
ਕੀ ਕਰਨਾ, ਜਿਹੜਾ ਜਿਹੜਾ ਚੁੱਕਦਾ ਆਵਾਜ਼ ਨੂੰ ਮਾਰ ਦਿੰਦੇ ਜੀ,
ਜੀ। ਜਿਹੜਾ ਆਵਾਜ਼ ਚੱਕਦਾ ਉਸੇ ਨੂੰ ਮਾਰ ਦਿੰਦੇ।
ਕਿਹੜਾ ਕਿਹੜਾ ਆਵਾਜ਼ ਚੁੱਕੇਗਾ?
ਤੇ ਫਿਰ ਇਸ ਚਿੰਤਾ ਤੋਂ ਬਾਹਰ ਕਿਵੇਂ ਨਿਕਲੋਗੇ? ਹੁਣ ਤੁਹਾਡੇ ਕੋਲ ਮੌਕਾ ਆਇਆ, ਐਮਪੀ ਇਲੈਕਸ਼ਨ ਨੇ, ਤੁਹਾਡੇ ਕੋਲ ਲੀਡਰਾਂ ਨੇ ਆਉਣਾ, ਫਿਰ ਤਗੜੇ ਹੋ ਜਾਓ ਸਵਾਲ ਕਰਨ ਵਾਸਤੇ।
ਜੀ, ਉਹਨਾਂ ਦੀ ਕਾਲ ਕੱਟ ਗਈ ਹੈ। ਕਿ ਉਹ ਹੈ ਕਿ ਬਟਾਲਾ ਦੇ ਵਿੱਚ ਉਹਨਾਂ ਵੱਲੋਂ ਕਿਹਾ ਜਾ ਰਿਹਾ ਕਿ ਕੱਲ ਵੀ ਇੱਕ ਓਵਰਡੋਜ਼ ਦੇ ਨਾਲ ਇੱਕ ਨੌਜਵਾਨ ਦੀ ਮੌਤ ਹੋ ਚੁੱਕੀ ਹੈ।
ਜੀ। ਓਵਰਡੋਜ਼ ਨਾਲ ਨਹੀਂ ਮੈਡਮ, ਉਹ ਕਹਿੰਦੇ ਕਿ ਕਿਸੇ ਦੇ ਘਰ ਦੇ ਸਾਹਮਣੇ ਨਸ਼ਾ ਕਰਦੇ ਸੀ ਰੋਜ਼ਾਨਾ, ਉਸ ਨੂੰ ਰੋਕਿਆ ਗਿਆ ਵੀ ਇੱਥੇ ਨਸ਼ਾ ਨਾ ਕਰਿਆ ਕਰੋ, ਤੇ ਉਸ ਨੂੰ ਕਿਰਚਾਂ ਨਾਲ ਮਾਰਤਾ, ਮਰਡਰ ਕਰਤਾ, ਯਾਨੀ ਕਿ ਲਾਅ ਐਂਡ ਆਰਡਰ ਵੀ ਨਸ਼ੇ ਕਾਰਨ ਖਰਾਬ ਹੁੰਦੀ ਹੈ।
ਹੂੰ ਹੂੰ। ਕਿਰਚਾਂ ਦੇ ਨਾਲ ਮਾਰੇ ਗਏ। ਹੂੰ ਹੂੰ।
ਇਹ ਸਾਫ਼ ਤੌਰ ਤੇ ਜ਼ਾਹਿਰ ਹੋ ਰਿਹਾ। ਤੇ ਨਸ਼ੇ ਕਾਰਨ ਹੀ ਲੁੱਟਾਂ ਖੋਹਾਂ, ਚੈਨ ਸਨੈਚਿੰਗ, ਇਹੋ ਜਿਹੇ ਮਾਮਲਿਆਂ ਦਾ ਸਾਹਮਣਾ ਵੱਧ ਰਿਹਾ ਹੈਗਾ ਨਸ਼ਾ ਜਿਹੜਾ ਹੈਗਾ।
ਜੀ। ਹੂੰ। ਜ਼ਿਆਦਾ ਵੱਧ ਰਹੇ ਨੇ। ਜੇਕਰ ਇਹ ਨਸ਼ਾ ਹੀ ਖਤਮ ਹੋ ਜਾਵੇ ਤਾਂ ਅਜਿਹੀਆਂ ਜਿਹੜੀਆਂ ਵਾਰਦਾਤਾਂ ਹੁੰਦੀਆਂ ਨੇ ਕਿ ਮੌਤ ਦੇ ਘਾਟ ਵੀ ਉਤਾਰਿਆ ਜਾਂਦਾ ਨਸ਼ੇ ਪਿੱਛੇ, ਨਸ਼ੇ ਦੀ ਪੂਰਤੀ ਦੇ ਲਈ ਨੌਜਵਾਨ।
ਜੀ ਬਿਲਕੁਲ।
ਹੂੰ
ਜਿਸ ਘਰ ਦਾ ਬੱਚਾ ਜੰਮ ਮਰਦਾ ਹੈ, ਚਾਹੇ ਇਹ ਕਿਸ਼ਤਾਂ ਕਰਕੇ ਮਰਿਆ, ਚਾਹੇ ਨਸ਼ੇ ਕਰਕੇ ਮਰਿਆ, ਉਸ ਘਰ ਨੂੰ ਪੁੱਛੋ ਜਾ ਕੇ, ਉਸ ਘਰ ਦੇ ਕੋਲੇ ਕਿੱਡਾ ਦਰਦ ਹੁੰਦਾ।
ਹੂੰ। ਜੀ।
ਜੀ। ਇਸ ਦਰਦ ਨੂੰ ਕਿਵੇਂ ਪੂਰਾ ਕਰੂਗੀ ਸਰਕਾਰ?
ਹੂੰ
ਸਰਕਾਰਾਂ ਵਾਅਦਾ ਜ਼ਰੂਰ ਕਰਦੇ, ਚਾਹੇ ਪਿਛਲੇ ਸਰਕਾਰਾਂ ਚਾਹੇ ਹੁਣ ਦੀਆਂ ਸਰਕਾਰਾਂ ਸੀਗੀਆਂ, ਪਰ ਇਸ ਨਸ਼ੇ ਦਾ ਜਿਹੜਾ ਦੈਂਤ ਹੈ ਇਸ ਨੂੰ ਢਾਣ ਵਿੱਚ ਮੈਨੂੰ ਲੱਗਦਾ ਕਿ ਸਰਕਾਰ ਕਾਮਯਾਬ ਹਾਲੇ ਤੱਕ ਨਹੀਂ ਹੋ ਰਹੀ।
ਹੂੰ।
ਜੀ।
ਜੀ, ਇਹ ਦੇਖੋ, ਜਿਵੇਂ ਉਹਨਾਂ ਨੇ ਗੱਲ ਕੀਤੀ ਹੈ ਕਿ ਬਟਾਲਾ ਦੇ ਵਿੱਚ ਜਿਹੜਾ ਹੈ ਸ਼ੇਰ ਸਿੰਘ ਕਲਸੀ ਨੇ ਉੱਥੋਂ ਦੇ ਐਮਐਲਏ, ਕਿ ਅਸੀਂ ਉਹਨਾਂ ਨੂੰ ਵੀ ਕਈ ਵਾਰ ਕਿਹਾ ਕਿ ਸਾਡਾ ਜਿਹੜਾ ਹੈ ਇਹਦੇ ਵੱਲ ਧਿਆਨ ਨਹੀਂ ਦਿੱਤਾ ਜਾ ਰਿਹਾ।
ਬਿਲਕੁਲ ਬਿਲਕੁਲ। ਕਲਸੀ ਸਾਹਿਬ, ਆਉਣ ਵਾਲੇ ਦਿਨਾਂ 'ਚ ਦਿੱਕਤ ਹੋ ਸਕਦੀ ਹੈ, ਕਿਉਂਕਿ ਐਮਪੀ ਇਲੈਕਸ਼ਨਾਂ 'ਚ ਤੁਸੀਂ ਵੀ ਆਪਣੀ ਪਾਰਟੀ ਵਾਸਤੇ ਵੋਟਾਂ ਮੰਗਣ ਲਈ ਆਪਣੇ ਇਲਾਕੇ 'ਚ ਜਾਓਗੇ, ਫਿਰ ਲੋਕੀ ਕਿਤੇ ਨਾ ਕਿਤੇ ਉਸ ਚੀਜ਼ ਦਾ ਗੁੱਸਾ ਕੱਢਣਗੇ।
ਕਿ ਪਹਿਲਾਂ ਹੀ ਸਵਾਲ ਜਿਹੜਾ ਲੋਕਾਂ ਦੇ ਇਹੀ ਹੋਵੇਗਾ ਸਰ ਨਸ਼ੇ ਬਾਰੇ।
ਬਿਲਕੁਲ ਹੋਏਗਾ, ਕਿਉਂਕਿ ਇਹ ਗੱਲ ਤਾਂ ਕਹਿਣੀ ਪੈ ਰਹੀ ਹੈ ਕਲਸੀ ਸਾਹਿਬ, ਕਿਉਂਕਿ ਅੱਜ ਹੀ ਅਸੀਂ ਵੀਡੀਓ ਵੇਖ ਰਹੇ ਸੀਗੇ ਕਿ ਚਮਕੌਰ ਸਾਹਿਬ ਦੇ ਜਿਹੜੇ ਐਮਐਲਏ ਸਾਹਿਬ ਡਾਕਟਰ ਚਰਨਜੀਤ ਨੇ, ਉਹਨਾਂ ਅੱਗੇ ਨੌਜਵਾਨ ਨੇ ਪ੍ਰਸ਼ਨ ਖੜਾ ਕਰਤਾ ਕਿ 2.5 ਸਾਲਾਂ 'ਚ ਨਸ਼ੇ ਦਾ ਤੁਸੀਂ ਕੀ ਕੀਤਾ।
ਹੂੰ ਹੂੰ
ਇਹੀ ਪ੍ਰਸ਼ਨ ਤੁਹਾਡੇ ਅੱਗੇ ਵੀ ਆਉਣ ਲੱਗਾ ਹੈ, ਫਿਰ ਤਿਆਰੀ ਕਰਕੇ ਜਾਇਓ ਜੇਕਰ ਲੋਕਾਂ 'ਚ ਵੋਟਾਂ ਮੰਗਣ ਜਾਣਾ। ਤੇ ਜਿਹੜੀਆਂ ਪਾਰਟੀਆਂ ਪਹਿਲਾਂ ਰਹਿ ਚੁੱਕੀਆਂ ਨੇ ਉਹਨਾਂ ਨੂੰ ਵੀ ਜ਼ਰੂਰ ਪੁੱਛਿਆ ਜਾਏਗਾ ਕਿ ਬਾਈ ਤੁਸੀਂ ਨਸ਼ਾ ਲੈ ਕੇ ਕਿਵੇਂ ਆਏ ਸੀਗੇ ਤੇ ਹੁਣ ਖਤਮ ਕਿਉਂ ਨਹੀਂ ਕੀਤਾ।
ਹੂੰ ਜੀ, ਜਿਵੇਂ ਨਸ਼ੇ ਦੀ ਆਪਾਂ ਗੱਲ ਕਰ ਰਹੇ ਹਾਂ ਕਿ ਅੱਜ ਜਿਹੜਾ ਹੈ ਪੰਜਾਬ ਵਿੱਚ ਚਿੰਤਾ ਦਾ ਵਿਸ਼ਾ ਬਣਿਆ ਹੋਇਆ, ਕਿਉਂਕਿ ਜਿਹੜੇ ਆਪਾਂ ਕਹਿ ਦਿੰਦੇ ਕਿ ਜਿਹੜੀ ਨੌਜਵਾਨ ਪੀੜ੍ਹੀ ਹੈ ਪੰਜਾਬ ਦੀ, ਉਹ ਆਪਣਾ ਭਵਿੱਖ ਹੈ।
ਜੀ।
ਜਦੋਂ ਸਰ ਭਵਿੱਖ ਹੀ ਖਤਮ ਹੋ ਜਾਏਗਾ, ਅੱਗੇ ਫਿਰ ਹੋਣਾ ਹੀ ਕੀ ਹੈ?
ਬਿਲਕੁਲ।
ਹੂੰ
ਕੁਛ ਨੌਜਵਾਨੀ ਪੀੜ੍ਹੀ ਜਿਹੜੀ ਹੈਗੀ ਹੈ ਸੋਨਮ, ਨਸ਼ਿਆਂ ਕਰਕੇ ਬਰਬਾਦ ਹੋ ਰਹੀ ਹੈ।
ਜੀ।
ਜਿਹੜੀ ਨੌਜਵਾਨ ਪੀੜ੍ਹੀ ਪੰਜਾਬ ਨੂੰ ਵਿਕਸਿਤ ਕਰ ਸਕਦੀ ਹੈ, ਅੱਗੇ ਲੈ ਜਾ ਸਕਦੀ ਹੈ, ਉਹ ਵਿਦੇਸ਼ਾਂ 'ਚ ਜਾ ਰਹੀ ਹੈ।
ਹੂੰ
ਤੇ ਇੱਥੇ ਫਿਰ ਬਜ਼ੁਰਗਾਂ ਨੇ ਰਹਿ ਕੇ ਕੀ ਕਰਨਾ? ਬਜ਼ੁਰਗ ਵੀ ਵਿਚਾਰੇ ਆਪਣਾ ਟਾਈਮ ਪਾਸ ਕਰ ਰਹੇ।
ਜੀ, ਜਦੋਂ ਬਜ਼ੁਰਗਾਂ ਦੇ ਵੀ ਸਰ ਜੇਕਰ ਉਹਨਾਂ ਨੂੰ ਕੋਈ ਸੰਭਾਲਣ ਵਾਲਾ ਇੱਥੇ ਰਹੇਗਾ ਤਾਂ ਹੀ ਜਿਹੜੇ ਸਾਡੇ ਬਜ਼ੁਰਗ ਵੀ ਅੱਗੇ ਲੰਬੀਆਂ ਜਿਹੜੀਆਂ ਉਮਰਾਂ ਭੋਗ ਸਕਣਗੇ, ਕਿਉਂਕਿ ਸੇਵਾ ਕਰਨ ਵਾਸਤੇ ਵੀ ਜਿਹੜੇ ਨੇ ਬਹੁਤ ਜ਼ਰੂਰੀ ਹੈ ਸਰ ਉਹਨਾਂ ਦੀ।
ਬੜੇ ਦੁੱਖ ਨਾਲ ਕਹਿਣਾ ਪੈ ਰਿਹਾ, ਕਈ ਇਲਾਕੇ ਮੈਨੂੰ ਪਤਾ ਨੇ ਜਿੱਥੇ ਬਜ਼ੁਰਗ ਇਕੱਲੇ ਘਰਾਂ 'ਚ ਰਹਿ ਗਏ ਨੇ ਤੇ ਬਾਕੀ ਦੇ ਜਿਹੜਾ ਪੂਰਾ ਟੱਬਰ ਹੈ ਉਹ ਵਿਦੇਸ਼ਾਂ 'ਚ ਨੇ ਤੇ ਬਜ਼ੁਰਗਾਂ ਦੀ ਸੇਵਾ ਕਰਨ ਵਾਸਤੇ ਪ੍ਰਵਾਸੀ ਨੇ।
ਹੂੰ
ਤੇ ਉਹਨਾਂ ਪ੍ਰਵਾਸੀਆਂ ਦੇ ਵਿੱਚੋਂ ਪਰਮਾਤਮਾ ਨਾ ਕਰੇ ਕੋਈ ਮਾੜਾ ਕੰਮ ਕਰੇ, ਪਰ ਹਾਂ ਉਹਨਾਂ ਤੇ ਵਿਸ਼ਵਾਸ ਕਰਨਾ ਕਿੰਨਾ ਔਖਾ ਹੈਗਾ।
ਜੀ, ਹਰ ਇੱਕ ਦੇ ਸਰ ਅੱਜ ਕੱਲ੍ਹ ਵਿਸ਼ਵਾਸ ਨਹੀਂ ਕੀਤਾ ਜਾ ਸਕਦਾ।
ਤੇ ਬਜ਼ੁਰਗਾਂ ਦੀ ਦਿੱਕਤ ਇਹ ਹੈ ਕਿ ਬਜ਼ੁਰਗ ਇਕੱਲੇ ਕਿਵੇਂ ਘਰ ਦੇ ਵਿੱਚ ਰਹਿਣ।
ਹੂੰ ਜੀ।
ਤੇ ਉਹ ਇਹ ਜਿਹੜੀਆਂ ਘਟਨਾਵਾਂ ਨੇ ਕਿਤੇ ਅੱਗੇ ਵੱਧ ਸਕਦੀਆਂ ਨੇ।
ਹੂੰ ਕਿਉਂਕਿ ਨਸ਼ੇ ਦੇ ਕਾਰਨ ਵੀ ਸਰ ਕੀ ਹੈ ਕਿ ਸਾਡੇ ਜਿਹੜੇ ਪੇਰੈਂਟਸ ਨੇ ਜ਼ਿਆਦਾਤਰ ਬੱਚਿਆਂ ਨੂੰ ਬਾਹਰ ਇਸ ਕਰਕੇ ਵੀ ਭੇਜ ਰਹੇ ਨੇ ਕਿ ਸਾਡਾ ਬੱਚਾ ਜਿਹੜਾ ਇੱਥੋਂ ਜਿਹੜਾ ਨਸ਼ੇ ਤੋਂ ਬਚ ਸਕੇ।
ਇਹ ਵੀ ਇੱਕ
ਹੂੰ
ਬਿਲਕੁਲ, ਮੈਂ ਇੱਕ ਪੋਸਟ ਵੇਖ ਰਿਹਾ ਸੀਗਾ, ਉਹ ਕਹਿੰਦੇ ਕਿ ਪੰਜਾਬ ਦੇ ਜਿਹੜੇ ਐਮਐਲਏਜ਼ ਨੇ, ਪੰਜਾਬ ਦੇ ਜਿਹੜੇ ਸਰਕਾਰ ਦੇ ਨੁਮਾਇੰਦੇ ਨੇ, ਇਸ ਗੱਲ ਤੇ ਜ਼ੋਰ ਦੇ ਰਹੇ ਨੇ ਕਿ ਪੰਜਾਬ 'ਚ ਰਵਾਇਤੀ ਨਸ਼ੇ ਸ਼ੁਰੂ ਕੀਤੇ ਜਾਣ, ਜਿਵੇਂ ਅਫੀਮ, ਭੁੱਕੀ ਤੇ ਪੋਸਤ ਦੇ ਠੇਕੇ ਖੋਲ੍ਹੇ ਜਾਣ।
ਜੀ। ਹੂੰ ਖੇਤੀ ਦਾ ਵੀ ਜਿਹੜਾ ਮੁੱਦਾ ਉੱਠਿਆ ਸੀ।
ਪਰ ਇਹ ਕਹਿੰਦੇ ਸਰਕਾਰ ਨੂੰ ਇਹ ਪੁੱਛੋ ਕਿ ਇਹ ਖੇਤੀ ਵੱਲ ਤਾਂ ਤੁਸੀਂ ਭੱਜ ਰਹੇ ਹੋ, ਪਰ ਇਹ ਇਸ ਤੋਂ ਪਹਿਲਾਂ ਜਿਹੜਾ ਪੰਜਾਬ 'ਚ ਬਾਹਰਲਾ ਨਸ਼ਾ ਆ ਰਿਹਾ ਉਹਨੂੰ ਕਦੋਂ ਰੋਕੋਗੇ?
ਪਹਿਲਾਂ ਉਦਾਂ ਉਹਨਾਂ ਨੂੰ ਰੋਕਣ ਦੀ ਲੋੜ ਹੈ, ਉਹਨਾਂ ਦੇ ਉੱਪਰ ਰੋਕ ਲਗਾਉਣ ਦੀ ਲੋੜ ਹੈ, ਉਂਝ ਤਾਂ ਕਿਹਾ ਜਾਂਦਾ ਹੈ।
ਜੀ। ਜਿਹੜੀ ਚੀਜ਼ ਤੁਸੀਂ ਕਰ ਸਕਦੇ ਹੋ, ਜਿਹੜੀ ਚੀਜ਼ ਤੁਸੀਂ ਕਰ ਸਕਦੇ ਹੋ ਉਹ ਤਾਂ ਕਰੋ ਨਾ।
ਹੂੰ
ਜਿਹੜੀ ਚੀਜ਼ ਇਹ ਕਾਨੂੰਨ ਬਣਨਾ ਹੈ, ਉਹਨੂੰ ਪਾਸ ਕਰਾਉਣਾ ਹੈਗਾ, ਉਹਦੇ ਤੇ ਸੰਘਰਸ਼ ਕਰਨ ਨੂੰ ਕਈ ਕਈ ਸਾਲ ਲੰਘ ਜਾਂਦੇ ਨੇ। ਉਧਰ ਨੂੰ ਤਾਂ ਤੁਸੀਂ ਹੋਗੇ, ਪਰ ਲੋਕਾਂ ਵਾਸਤੇ ਸਿਰਫ ਇੱਕ ਆਪਣੇ ਆਪ ਨੂੰ ਚਮਕਾਉਣ ਵਾਲੀ ਗੱਲ ਹੈ ਵੀ ਅਸੀਂ ਨਸ਼ੇ ਦਾ ਮੁੱਦਾ ਚੱਕਿਆ ਸੀ ਜੀ, ਅਸੀਂ ਕਿਹਾ ਸੀ ਰਫਾਇਤੀ ਜਿਹੜੇ ਨਸ਼ੇ ਨੇ ਜੀ, ਪਹਿਲਾਂ ਸਿੰਥੈਟਿਕ ਤਾਂ ਰੋਕੋ।
ਹੂੰ। ਪਹਿਲਾਂ ਸਿੰਥੈਟਿਕ ਤਾਂ ਰੋਕੋ। ਹੂੰ।
ਸਿੰਥੈਟਿਕ ਹੀ ਕਿਸੇ ਵੀ ਤਰ੍ਹਾਂ ਦਾ ਜਿਹੜਾ ਨਸ਼ਾ ਸਰੀਰ ਨੂੰ ਨੁਕਸਾਨ ਪਹੁੰਚਾਉਂਦਾ, ਉਹ ਪੰਜਾਬ 'ਚ ਹੋਣਾ ਨਹੀਂ ਚਾਹੀਦਾ ਹੈਗਾ।
ਹੂੰ। ਜੀ।
ਜੇ ਗੱਲ ਕੀਤੀ ਜਾਵੇ ਕਿ ਪਿਛਲੇ ਸਮਿਆਂ ਤੋਂ ਨਾਲੋਂ ਇਸ ਸਾਲ ਜਿਹੜੀ ਪੰਜਾਬ ਦੇ ਵਿੱਚ ਸ਼ਰਾਬ ਦੀ ਵਿਕਰੀ ਹੈ ਉਹ ਵਧੀ ਹੈ ਤੇ ਹੋਰ ਵਧਣ ਦੀਆਂ ਗੱਲਾਂ ਹੋ ਰਹੀਆਂ ਨੇ।
ਹੂੰ। ਜੀ।
ਤੇ ਚਲੋ ਸ਼ਰਾਬ ਵੀ ਅਸੀਂ ਕਹਿੰਦੇ ਬਹੁਤੀ ਵਧੀਆ ਚੀਜ਼ ਨਹੀਂ ਹੈਗੀ, ਹਾਂ ਸਰਕਾਰ ਨੂੰ ਇਸ ਤੋਂ ਰੈਵਨਿਊ ਹੁੰਦਾ ਹੈਗਾ, ਇਹ ਮੰਨਣ ਵਾਲੀ ਗੱਲ ਹੈਗੀ ਹੈ।
ਹੂੰ।
ਸੋ ਇਹ ਜਿਹੜੀ ਸਾਰੀ ਚੀਜ਼ਾਂ ਨੇ ਸੋਨਮ, ਕਿਤੇ ਨਾ ਕਿਤੇ ਨਸ਼ੇ ਦੇ ਮੁੱਦੇ ਤੋਂ ਲੋਕਾਂ ਨੂੰ ਘੇਰਦੇ ਆ
ਜੀ, ਇੱਕ ਕਾਲਰ ਆਪਣੇ ਨਾਲ ਹੋਰ ਜੁੜੇ ਨੇ ਸਰ।
ਜੀ।
ਹੈਲੋ,
ਸਤਿ ਸ਼੍ਰੀ ਅਕਾਲ ਜੀ,
ਸਤਿ ਸ਼੍ਰੀ ਅਕਾਲ ਜੀ, ਕੌਣ ਬੋਲ ਰਹੇ ਹੋ ਸਰ?
ਮਾਲਵਿੰਦਰ ਸੰਗਰੂਰ ਤੋਂ ਜੀ।
ਹਾਂਜੀ ਮਾਲਵਿੰਦਰ ਜੀ, ਤੁਹਾਡਾ ਲਾਈਵ ਪ੍ਰੋਗਰਾਮ ਵਿੱਚ ਸਵਾਗਤ ਹੈ ਜੀ।
ਧੰਨਵਾਦ ਜੀ, ਧੰਨਵਾਦ।
ਸਰ, ਆਪਾਂ ਜੋ ਅੱਜ ਦੇ ਵਿਸ਼ੇ ਦੇ ਉੱਪਰ ਗੱਲਬਾਤ ਕਰ ਰਹੇ ਹਾਂ ਕਿ ਪੰਜਾਬ ਦੇ ਵਿੱਚ ਜਿਹੜਾ ਹੈ ਨਸ਼ਾ ਬਹੁਤ ਤੇਜ਼ੀ ਨਾਲ ਫੈਲ ਰਿਹਾ, ਕਿ ਅੱਜ ਪੰਜਾਬ ਦੇ ਵਿੱਚ ਜਿਹੜਾ ਇਹ ਚਿੰਤਾ ਦਾ ਵਿਸ਼ਾ ਬਣਿਆ ਹੋਇਆ ਕਿ ਲੋਕ ਹੁਣ ਸਵਾਲ ਕਰਨ ਲੱਗੇ ਨੇ ਕਿ ਜਿਹੜਾ ਪੰਜਾਬ ਦੇ ਵਿੱਚ ਨਸ਼ਾ ਕਦੋਂ ਖਤਮ ਹੋਏਗਾ।
ਦੇਖੋ ਜੀ, ਜਿਹੜਾ ਹੁਣ ਨਸ਼ਾ ਤਸਕਰੀਆਂ ਦਾ ਇਹ ਸਭ ਨੂੰ ਪਤਾ,
ਜੀ।
ਜਿਹੜਾ ਹੁਣ ਆਪਣੇ ਸਕੂਲ ਦੀਆਂ ਦਿਖਾ ਰਹੇ ਨੇ ਕੁੜੀਆਂ ਤੱਕ ਪਹੁੰਚ ਗਿਆ ਨਸ਼ਾ,
ਹੂੰ।
ਹੂੰ।
ਜਿਹੜੀ ਹੱਦ ਤੇ ਉਹ ਪਾਰ ਟੱਪ ਗਈ। ਜਿਹੜੀ ਸਰਕਾਰ ਕੇਜਰੀਵਾਲ ਵਾਅਦੇ ਕਰਕੇ ਆਉਂਦੇ ਤੇ ਸਟੇਜਾਂ ਤੇ ਜਾ ਜਾ
ਜੀ।
ਵੀ ਅਸੀਂ ਨਸ਼ਾ ਮੁਕਤ ਪੰਜਾਬ ਬਣਾ ਦਾਂਗੇ।
ਹੂੰ।
ਹੁਣ ਤੁਸੀਂ ਦੇਖ ਲਿਓ, ਆਹ ਚੋਣਾਂ ਦਾ ਬਿਗਲ ਵੱਜ ਗਿਆ, ਹੁਣ ਤੁਸੀਂ ਇਹ ਦੇਖ ਲਿਓ, ਹੁਣ ਇਹਨਾਂ ਨੂੰ ਪੈਂਡਾ ਛਡਾਉਣਾ ਔਖਾ ਹੋ ਜੂ ਲੋਕਾਂ ਤੋਂ।
ਜੀ।
ਬਲਵਿੰਦਰ ਜੀ, ਕਿਹੜੇ ਕਿਹੜੇ ਸ਼ਹਿਰ ਤੋਂ ਬੋਲ ਰਹੇ ਹੋ ਤੁਸੀਂ?
ਪਹਿਲਾਂ ਸਾਡੇ
ਸੰਗਰੂਰ ਤੋਂ।
ਸੰਗਰੂਰ ਤੋਂ ਜੀ।
ਤੇ ਸੰਗਰੂਰ ਤੋਂ ਮੀਤ ਹੇਅਰ ਜੀ ਨੂੰ ਟਿਕਟ ਮਿਲੀ ਹੈ, ਫਿਰ ਜਦੋਂ ਮੀਤ ਹੇਅਰ ਜੀ ਲੋਕਾਂ ਕੋਲੇ ਪਹੁੰਚਣਗੇ ਸਵਾਲ ਪਹਿਲਾਂ ਰਹੂਗਾ।
ਜ਼ਰੂਰ ਜੀ ਜ਼ਰੂਰ, ਤੁਸੀਂ ਮੈਂ ਹੁਣ ਤੁਹਾਨੂੰ ਲਾਈਵ ਤੇ ਦੱਸ ਰਿਹਾ, ਤੁਸੀਂ ਆਉਣ ਵਾਲੇ ਟਾਈਮ ਤੇ ਇਹਨਾਂ ਦੇ ਵੀਡੀਓ ਦੇਖਿਓ ਤੁਸੀਂ, ਜਿਵੇਂ ਕੈਪਟਨ ਸਾਹਿਬ ਗੁਟਕਾ ਉਹਦੇ ਫੜ ਕੇ ਸਹੁੰ ਖਾਧੀ ਸੀ, ਉਦੋਂ ਲੋਕਾਂ ਨੂੰ ਥੋੜ੍ਹਾ ਜਿਹਾ ਘੱਟ ਤੇ ਹੁਣ ਇਹਨਾਂ ਨੇ ਦੱਸਿਆ ਸੀ ਵੀ ਲੋਕਾਂ ਨੂੰ ਭਗਵੰਤ ਮਾਨ ਸਾਹਿਬ ਕਹਿੰਦੇ ਤੇ ਵੀ ਸਵਾਲ ਕਰਿਆ ਕਰੋ, ਉਹ ਸਵਾਲਾਂ ਦੇ ਘੇਰੇ 'ਚ ਇਹ ਜ਼ਰੂਰ ਆਉਣਗੇ, ਤੁਸੀਂ ਯਾਦ ਰੱਖ
ਹੂੰ।
ਸਵਾਲ ਤਾਂ ਸ਼ੁਰੂ ਹੋ ਗਏ ਮਲਵਿੰਦਰ ਸਾਹਿਬ।
ਲਿਓ।
ਚਮਕੌਰ ਸਾਹਿਬ ਤੋਂ ਜਿਹੜੇ ਐਮਐਲਏ ਚੰਨੀ ਨੇ, ਡਾਕਟਰ ਚੰਨੀ ਨੇ, ਉਹ ਚਰਨਜੀਤ ਸਿੰਘ ਨੇ, ਉਹਨਾਂ ਨੂੰ ਸਵਾਲ ਵੀ ਕਰ ਦਿੱਤਾ ਇੱਕ ਨੌਜਵਾਨ ਨੇ ਕਿ 2.5 ਸਾਲਾਂ 'ਚ ਤੁਸੀਂ ਨਸ਼ੇ ਦੇ ਮੁੱਦੇ ਦਾ ਕੀ ਕੀਤਾ, ਗਰਾਊਂਡ 'ਚ ਸ਼ਰੇਆਮ ਨਸ਼ਾ ਚੱਲਦਾ
ਚਲੋ।
ਉਹੀ ਅਸੀਂ ਕਹਿ ਰਹੇ ਹਾਂ ਜੀ ਕਿ ਹੁੰਦੇ ਨੇ ਵੀ ਜਦੋਂ ਇਹ ਸਰਕਾਰਾਂ ਵਾਅਦੇ ਕਰ ਕਰ ਆਉਂਦੇ ਨੇ, ਲੋਕਾਂ ਦਾ ਹੱਕ ਵੀ ਬਣਦਾ, ਲੋਕਾਂ ਨੇ ਵੋਟਾਂ ਵੀ ਪਾਈਆਂ ਨੇ, ਲੋਕਾਂ ਦਾ ਫਰਜ਼ ਬਣਦਾ ਪੁੱਛਣ ਦਾ।
ਜੀ।
ਜੇ ਅਸੀਂ ਨਾ ਲੋਕ ਪਬਲਿਕ ਜਾਗੀ, ਫਿਰ ਕਿੰਨਾ ਕੁ ਚਿਰ ਲੋਕਾਂ ਇਹਨਾਂ ਨੂੰ ਭਰੋਸੇ ਰੱਖ ਰੱਖ ਕੇ ਵੋਟਾਂ ਪਾਈ ਜਾਣਗੀਆਂ।
ਹੂੰ ਹੂੰ ਹੂੰ।
ਜਿਹੜਾ ਇਹਨਾਂ
'ਚ ਇਸ ਗੱਲ ਦਾ ਵੀ ਰੋਸ਼ ਰਹੇਗਾ ਕਿ ਅਸੀਂ ਬਦਲਾਅ ਕੀਤਾ ਸੀ, ਸਾਨੂੰ ਆਹ ਬਦਲਾਅ ਦੇਖਣ ਨੂੰ ਮਿਲਿਆ।
ਕੌਂਸਲ ਦੇ ਅਧਿਕਾਰ।
ਇਹ ਬਹੁਤ ਕੁਛ ਦੇਖੋ ਜੀ, ਜਿਹੜੀ ਇਲੈਕਸ਼ਨ ਆਊਗੀ, ਤੁਹਾਡੇ ਅੰਦਾਜ਼ੇ ਤੋਂ, ਮੇਰੇ ਅੰਦਾਜ਼ੇ ਤੋਂ ਬਹੁਤ ਕੁਛ ਤੁਹਾਡੇ ਚੈਨਲਾਂ ਤੇ ਸਾਨੂੰ ਸਿੱਖਣ ਨੂੰ ਮਿਲਦਾ।
ਹੂੰ ਹੂੰ
ਤੇ ਜਿਹੜੇ ਮਤਲਬ ਲੋਕਾਂ ਦੇ ਸਵਾਲ ਹੋਣਗੇ, ਤੁਸੀਂ ਇਹਨਾਂ ਨੂੰ ਸਵਾਲਾਂ ਦੇ ਵਿੱਚ ਦੇਖਿਓ, ਲੋਕਾਂ ਦੇ ਘੇਰੇ 'ਚ ਜਦੋਂ ਲੋਕਾਂ ਦੀ ਕਚਹਿਰੀ 'ਚ ਜਾਣਗੇ, ਲੋਕ ਇਹਨਾਂ ਨੂੰ ਸਵਾਲ ਕਿੰਨਾ ਕਰਨਗੇ। ਹੁਣ ਵੀ ਬਹੁਤ ਸਵਾਲ ਕਰਦੇ ਨੇ।
ਹੂੰ
ਜਦੋਂ ਅਸੀਂ ਬਦਲਾਅ ਲੈ ਕੇ ਆਏ ਹਾਂ, ਸਾਡੇ ਪਾਸੇ ਹੋਰ ਕੋਈ ਰਸਤਾ ਨਹੀਂ ਸੀ ਜਾਣ ਨੂੰ,
ਹੂੰ
ਹੂੰ
ਪਰ ਜਦੋਂ ਇਹ ਰਸਤੇ ਨਹੀਂ ਚੱਲੇ, ਫਿਰ ਅਸੀਂ ਸਵਾਲ ਤਾਂ ਜ਼ਰੂਰ ਕਰਾਂਗੇ।
ਹੂੰ। ਕਿਹਾ ਜਾਂਦਾ ਸੀ ਆਮ ਆਦਮੀ ਪਾਰਟੀ ਦੀ ਸਰਕਾਰ ਬਿਲਕੁਲ ਆਮ ਲੋਕਾਂ ਵਾਂਗੂ ਰਹੂਗੀ। ਤੁਹਾਨੂੰ ਲੱਗਦਾ ਕਿ ਸਰਕਾਰ ਦੇ ਜਿਹੜੇ ਮੰਤਰੀ ਨੇ ਜਾਂ ਇਸ ਸਰਕਾਰ ਦੇ ਜਿਹੜੇ ਐਮਐਲਏਜ਼ ਨੇ ਜਾਂ ਸਰਕਾਰ ਦੇ ਜਿਹੜੇ ਮੁੱਖ ਮੰਤਰੀ ਨੇ, ਉਹ ਆਮ ਲੋਕਾਂ ਨੂੰ ਸਿੱਧੇ ਤੌਰ ਤੇ ਮਿਲਦੇ ਨੇ, ਕੋਈ ਕਾਫਲਾ ਦੇਖਣ ਨੂੰ ਨਹੀਂ ਮਿਲਦਾ ਨਾਲ?
ਉਹ ਤਾਂ ਜੀ ਦੇਖੋ ਜੱਗ ਜ਼ਾਹਰ ਹੈ, ਉਹ ਤਾਂ ਹੁਣ ਸਾਰਾ ਕੁਛ ਉਹ ਗੱਲਾਂ ਤਾਂ ਰਹੀਆਂ ਨਹੀਂ।
ਜੀ
ਉਹ ਸਿਆਣੇ ਕਹਿੰਦੇ ਨੇ ਵੀ ਤੁਹਾਨੂੰ ਮੈਂ ਇੱਕ ਕਹਾਵਤ ਸੁਣਾਉਣਾ, ਇੱਕ ਲਾਲੇ ਨੇ ਜੱਟ ਤੋਂ ਉੱਲੂ ਲੈ ਲਿਆ ਤੀ ਜੀ।
ਜੀ ਜੀ।
ਹੂੰ
ਉਹ ਉੱਲੂ ਦਾ ਸੌਦਾ ਹੋ ਗਿਆ ਰਾਤ ਨੂੰ।
ਹੂੰ
ਰਾਤ ਨੂੰ ਤਾਂ ਉੱਲੂ ਨੂੰ ਦੀਂਹਦਾ ਤੀ,
ਜੀ।
ਜਦੋਂ ਦਿਨ ਚੜ੍ਹਿਆ ਉਹ ਕੀ ਕਹਿੰਦੇ ਨੇ, ਲਾਲਾ ਉਹਦੇ ਮੂਹਰੇ ਹੋਵੇ, ਸਾਲਾ ਮਾਰ ਮਾਰ ਗਾਹਾਂ ਨੂੰ ਹੋ ਜੇ, ਸਾਲਾ ਮਾਰ ਮਾਰ।
ਹੂੰ ਹੂੰ ਹੂੰ
ਉਹ ਲਾਲਾ ਬੋਲਦਾ, ਕਹਿੰਦਾ ਓਏ ਓਨੀ ਅੱਖੀਂ ਦਾ ਰਹਿ, ਕਹਿੰਦਾ ਸੌਦੇ ਕਟੌਦੇ ਤਾਂ ਹੋਏ ਜਾਂਦੇ ਨੇ,
ਹੂੰ
ਹੂੰ
ਪਰ ਅੱਖਾਂ ਤਾਂ ਉਹੀ ਝਾਕ। ਪਰ ਉਹ ਗੱਲ ਹੋਊ ਇਹਨਾਂ ਨਾਲ,
ਹੂੰ
ਹੂੰ
ਤੁਸੀਂ ਦੇਖ ਲਿਓ। ਵੋਟਾਂ ਲੋਕਾਂ ਨੇ ਪਾਤੀਆਂ ਇਹਨਾਂ ਨੂੰ, ਸਰਕਾਰ ਵੀ ਬਣਾਤੀ, ਜਿੰਨਾ ਇਹਨਾਂ ਨੇ ਅੰਦਾਜ਼ਾ ਕਿਹਾ ਸੀ ਐਮਐਲਏ ਦਾ ਤਾਂ 70 70 75 ਦੀ ਖੜੇ ਤੇ ਲੋਕਾਂ ਨੇ 92 ਐਮਐਲਏ ਦਿੱਤੇ ਇਹਨਾਂ ਨੂੰ, ਵੀ ਕਿਤੇ ਮੰਗਣ ਦੀ ਸਰਕਾਰ ਦੀ ਲੋੜ ਨਾ ਪੈ ਜੇ, ਵੀ ਕਿਤੇ ਕਹਿ ਦੇਣ ਵੀ ਇਹਨਾਂ ਨੇ ਤਾਂ ਕੀ ਹੁੰਦੇ ਨੇ ਜੀ ਐਮਐਲਏ ਘਟ ਗਏ, ਸਰਕਾਰ ਟੁੱਟ ਗਈ।
ਹੂੰ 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 ਹੂੰ
ਲੋਕਾਂ ਨੇ ਤਾਂ ਐਨ ਪੂਰੀ ਨਰੋਲ ਬਣਾ ਕੇ ਭਰਤੀ ਇਹਨਾਂ ਨੂੰ।
ਹੂੰ।
ਜੀ।
ਪਰ ਦੇਖੋ ਤਾਂ ਸਹੀ, ਇਹਦੇ ਵਿੱਚ ਹੁਣ ਜਿਹੜੀ ਆਮ ਆਦਮੀ ਪਾਰਟੀ ਹੋਈ ਚਾਹੇ ਅਕਾਲੀ ਦਲ ਹੋਈ, ਤੁਸੀਂ ਅੱਜ ਚੋਣਾਂ ਦਾ ਬਿਗਲ ਵੱਜ ਗਿਆ, ਦੇਖੋ ਹੁਣ ਜਦੋਂ ਟਿਕਟਾਂ ਦੀ ਵੰਡ ਹੋਊ, ਦੇਖਿਓ ਡੱਡੂਆਂ ਵਾਂਗੂ ਛਾਲਾਂ ਮਾਰ ਮਾਰ ਕਿਹੜੀ ਪਾਰਟੀ 'ਚ ਕਿਹੜਾ ਭੱਜਦਾ।
ਤੇ ਹੂੰ
ਜਦੋਂ ਟਿਕਟ ਦੀ ਆਸ ਹੋਈ ਨੇ ਦੂਜੇ ਪਾਸੇ ਛਾਲ ਮਾਰਦੇ ਨੇ, ਦੂਜੇ ਨੂੰ ਚੜ੍ਹਦੇ ਨੂੰ
ਹੂੰ।
ਹੂੰ
ਇਹ ਤਾਂ ਰੋਜ਼ ਹੀ ਹੋ ਰਿਹਾ।
ਵਰਕਰ ਦੇਖਦੇ ਰਹਿ ਜਾਂਦੇ ਨੇ, ਉਹ ਦੂਜੇ ਪਾਸੇ ਸਰੂਪਾ ਪਾ ਲੈਂਦੇ ਨੇ।
ਕੱਲ ਚੱਬੇਵਾਲ ਸਾਹਿਬ ਆਪ ਚ ਸ਼ਾਮਿਲ ਹੋਏ ਨੇ ਕਾਂਗਰਸ ਚੋਂ ਨਿਕਲ ਕੇ। ਪਰਸੋਂ ਦੀ ਵੀ ਗੱਲ ਜਿਹੜੀ ਹੈਗੀ ਆ, ਜਿਹੜੇ ਧਾਕੜ ਅਫਸਰ ਕਹੇ ਜਾਂਦੇ ਸੀਗੇ ਉਹ ਅਕਾਲੀ ਦਲ ਚ ਸ਼ਾਮਿਲ ਹੋ ਗਏ। ਇਸੇ ਤਰ੍ਹਾਂ ਜਿਹੜੇ ਪਾਰਟੀਆਂ ਦੇ ਵਿੱਚ ਲੋਕ ਆ ਰਹੇ ਨੇ।
ਉਹੀ ਤਾਂ ਅਸੀਂ ਗੱਲ ਕਹਿ ਰਹੇ, ਜਦੋਂ ਟਿਕਟ ਦੀ ਆਸ ਨਹੀਂ ਹੁੰਦੀ, ਕੋਈ ਸੱਦ ਪੁੱਛ ਘੱਟ ਜਾਂਦੀ ਆ, ਵਰਕਰ ਵਿਚਾਰੇ ਆਪਣੇ ਜ਼ੋਰ ਲਾਉਂਦੇ ਰਹੇ ਨੇ, ਤੜਕੇ ਨੂੰ ਅਖਬਾਰ ਦੇ ਵਿੱਚ ਸਰੋਪਾ ਦੂਜੀ ਪਾਰਟੀ ਤੇ ਨਹੀਂ ਪ੍ਰਾਈ
ਹੂੰ ਹੂੰ
ਹੂੰ
ਫੜਦੇ ਨੇ, ਤੇ ਯਕੀਨ ਕਿਵੇਂ ਕਰਨਗੇ ਲੋਕ ਜੀ?
ਹੂੰ, ਜੀ।
ਜਦੋਂ ਕੋਈ ਵੀ ਬੰਦਾ ਆਪਦੀ ਜੜ ਨਾਲੋਂ ਟੁੱਟ ਜਾਂਦਾ ਹੁੰਦਾ,
ਬਿਲਕੁਲ ਸਰ।
ਹੂੰ
ਫਿਰ ਬਹੁਤ ਔਖਾ। ਫਿਰ ਉਹ ਵਰਕਰਾਂ ਲਵੇ ਵੀ ਵਰਕਰ ਵੀ ਮੂੰਹ ਮੋੜ ਜਾਂਦੇ ਨੇ ਪਿੰਡਾਂ ਦੇ ਵਿੱਚੋਂ, ਵਾਲਾ ਕਹਿੰਦਾ ਓਏ ਸੋਡੇ ਵਾਲੇ ਨੇ ਕੀ ਕਰਤਾ।
ਹੂੰ
ਦੱਸੋ, ਲੋਕਾਂ ਨੂੰ ਵੀ ਸ਼ਰਮ ਆਉਂਦੀ ਆ। ਇਹ ਲੀਡਰਾਂ ਨੂੰ ਤਾਂ ਬਸ ਆਪਦਾ ਜੱਫਾ ਆਪਣੀ ਕੁਰਸੀ ਦੇਖਦੇ ਨੇ।
ਹੂੰ
ਤੁਹਾਨੂੰ ਉਹੀ ਦੱਸਿਆ, ਜਿਵੇਂ ਹੁਣ ਭਗਵੰਤ ਮਾਨ ਕਾਂਗਰਸੀਆਂ ਨੂੰ ਕਹਿੰਦਾ ਹੁੰਦਾ ਸੀ ਵੀ ਕਾਂਗਰਸ ਅਕਾਲੀ ਬੀਜੇਪੀ ਵਾਲੇ ਇਹਨਾਂ ਦੇ ਵਿੱਚ ਲਾ ਲਓ 98 ਵਿਧਾਇਕ ਨਵੇਂ ਫੜ ਲਏ ਇਹਨਾਂ ਨੇ, ਇਹਨਾਂ
ਹੂੰ
ਹੂੰ।
ਹੂੰ।
ਨੇ ਕਿਹੜਾ ਨਰੋਲ ਪਾਰਟੀ ਰਹਿ ਗਈ।
ਜੀ।
ਜੀ ਜੀ ਜੀ।
ਇਹੀ ਗੱਲ ਅਸੀਂ ਕਹਿ ਰਹੇ ਹਾਂ।
ਜੀ, ਜਦੋਂ ਆਮ ਆਦਮੀ ਪਾਰਟੀ ਆਈ ਸੀ, ਕਿਹਾ ਗਿਆ ਸੀ ਕਿ ਆਮ ਲੋਕਾਂ ਦੀ ਪਾਰਟੀ ਹੈ, ਪਰ ਅੱਜ ਜਿਹੜੇ ਨੇ ਕਾਂਗਰਸੀ ਵੀ ਇੱਧਰ ਸ਼ਾਮਲ ਹੋ ਰਹੇ ਨੇ।
ਮੈਂ ਤੁਹਾਨੂੰ ਉਹੀ ਕਹਿ ਰਿਹਾ ਵੀ 58 ਬੰਦੇ ਦਿਖਾ ਰਹੇ ਤੇ ਜੀ, ਤੁਹਾਡੇ ਚੈਨਲ ਵੀ ਸੁਣਨ ਨੂੰ ਮਿਲਦਾ ਸਾਨੂੰ 58 ਬੰਦੇ ਇਹਨਾਂ ਚਾਰ ਰਲੇ ਤੇ।
ਹੂੰ
ਹੂੰ
ਉਹ ਕਿਉਂ ਰਲੇ ਤੇ? ਸਾਡੇ ਅੰਦਾਜ਼ੇ ਨਾਲ ਇਹ ਰਲੇ ਤੇ ਵੀ ਜੇ ਇਹਨਾਂ ਦੇ ਬੰਦੇ ਘੱਟ ਗਏ, ਕਾਂਗਰਸ, ਅਕਾਲੀ, ਬੀਜੇਪੀ ਦੇ ਛਾਲ ਮਾਰ ਕੇ ਦੂਜੀ ਪਾਰਟੀ 'ਚ ਵਗ ਜਾਣਗੇ।
ਹੂੰ ਹੂੰ
ਜੀ।
ਪਰ ਲੋਕਾਂ ਨੇ ਸੂਝ ਬੂਝ ਦੇ ਨਾਲ ਇਹੀ ਸੋਚ ਕੇ ਦਿੱਤਾ ਵੀ ਇਹਨਾਂ ਦੇ ਐਮਐਲਏ ਨਾਲ ਘੱਟ ਜਾਣ, ਇਹਨਾਂ ਨੂੰ ਜਿੰਨੇ ਕਹਿੰਦੇ ਤੇ ਉਦੋਂ ਅੰਦਾਜ਼ੇ ਤੋਂ ਵੱਧ ਐਮਐਲਏ ਦਿੱਤੇ ਵੀ ਕੱਲ ਨੂੰ ਇਹ ਚੀਜ਼ ਲੈ ਕੇ ਨਾ ਇਹ ਇੱਕ ਪਾਸੇ ਖੜ ਜਾਣ ਵੀ ਸਾਡੇ ਭਾਈ ਐਮਐਲਏ ਘੱਟ ਗਏ, ਸਾਡੀ ਸਰਕਾਰ ਨਹੀਂ ਚੱਲੀ, ਸਾਨੂੰ ਬੰਦੇ ਦੂਜੇ ਸਾਡੇ 'ਚ ਰਲੇ ਨਹੀਂ।
ਹੂੰ ਹੂੰ।
ਜੇ ਕਿਤੇ ਪੂਰੀ ਮਿਹਨਤ
ਜਿਵੇਂ ਸਰ ਦੇਖੋ, ਹੁਣ ਆਮ ਆਦਮੀ ਪਾਰਟੀ ਵੱਲੋਂ ਜਿਹੜੀ ਨੇ 8 ਸੀਟਾਂ ਜਿਹੜੀਆਂ ਅਨਾਉਂਸ ਕਰ ਦਿੱਤੀਆਂ ਨੇ, ਉਹਦੇ ਵਿੱਚ ਜਿਹੜੇ ਨੇ ਜ਼ਿਆਦਾਤਰ ਜਿਹੜੇ 6 ਨੇ ਉਹਨਾਂ ਦੇ ਮੰਤਰੀਆਂ ਨੂੰ ਹੀ ਟਿਕਟਾਂ ਦੇ ਦਿੱਤੀਆਂ ਨੇ।
ਇਹੀ ਤਾਂ ਕਹਿ ਰਿਹਾ ਜੀ। ਦੇਖੋ, ਤੁਸੀਂ ਕਹਿੰਦੇ ਹੁੰਦੇ ਤੇ ਕੇਜਰੀਵਾਲ ਕਹਿੰਦਾ ਵੀ ਦਿੱਲੀ 'ਚ ਮੇਰਾ ਕੰਮ ਬੋਲਦਾ, ਮੇਰੇ ਕੰਮ ਨੂੰ ਵੋਟਾਂ ਪਾ ਦਿਓ।
ਹੂੰ
ਤੁਸੀਂ ਇਹੋ ਜਿਹੀਆਂ ਗੱਲਾਂ ਕਿਉਂ ਕਰਦੇ? ਤੁਸੀਂ ਕਚਹਿਰੀ 'ਚ ਲੋਕਾਂ ਦੀ ਕਹੋ ਵੀ ਜੇ ਸਾਡੇ ਕੰਮ ਕੀਤੇ ਨੇ ਤਾਂ ਸਾਨੂੰ ਵੋਟਾਂ ਹੱਕਦਾਰਾਂ ਲੈਣ ਦੇ, ਨਹੀਂ ਕਿਸੇ ਨੇ ਭਾਈ ਤੁਹਾਡੀ ਮਰਜ਼ੀ ਆ।
ਜੀ।
ਇਹ ਕੰਮ ਕਰਨਾ ਸੀ ਉਹ ਤੁਹਾਡੇ ਕੰਮ ਦੇ ਮੁਤਾਬਕ, ਤੁਹਾਡੀ ਇੱਛਾ ਦੇ ਮੁਤਾਬਕ ਦੇਖਦੇ ਆ ਲੋਕ ਕਿੰਨੇ ਉਤਰਨਗੇ ਤੁਹਾਡੇ ਪਾਸੇ।
ਹੂੰ
ਉਹ ਸਿਆਣੇ ਵਾਲੀ ਗੱਲ ਕਹਿੰਦਾ, ਨਾਈਆ ਵਾਲ ਕਿੱਡੇ ਕਿੱਡੇ ਨੇ, ਕਹਿੰਦਾ ਜਵਾਨਾਂ ਮੂਹਰੇ ਗਿਰਨਗੇ।
ਹੂੰ
ਬਿਲਕੁਲ, ਬਾਲ ਤਾਂ ਮੂਹਰੇ ਗਿਰਨਗੇ ਕਿ ਲੋਕਾਂ ਨੂੰ ਇਹਨਾਂ ਦੇ ਕੀਤੇ ਹੋਏ ਕੰਮਾਂ ਕਰਕੇ ਵੋਟ ਦਿੰਦੇ ਹੋਏ ਦੇਖੋਗੇ ਤੁਸੀਂ, ਜਿਵੇਂ ਇਹਨਾਂ ਨੇ ਬਿਜਲੀ ਮਾਫੀ ਕਰ ਦਿੱਤੀ, ਘਰ ਘਰ ਰਾਸ਼ਨ ਪਹੁੰਚਾਤਾ, ਘਰ ਘਰ ਰਾਸ਼ਨ ਪਹੁੰਚਣ ਦੀ ਖੁਸ਼ੀ 'ਚ ਲੋਕ ਵੋਟ ਪਾਉਣਗੇ।
ਦੇਖੋ ਜੀ, ਸਾਨੂੰ ਤੁਸੀਂ ਐਂ ਦੱਸੋ, ਰਾਸ਼ਨ ਘਰ ਘਰ ਪਹੁੰਚਾਤਾ, ਇਹਦਾ ਕਹੇ ਤੇ ਗੱਡੀਆਂ ਤੇ ਕੈਮਰੇ ਲਾ ਦਾਂਗੇ, ਕਿਵੇਂ ਮੈਂ ਐਂ ਦੇਖਾਂਗੇ ਵੀ ਕਿਹਦੀ ਕੋਠੀ ਵਾਲੇ ਦੇ ਮੂਹਰੇ ਉੱਤੇ ਕੈਮਰਾ ਲੱਗਿਆ ਹੋਊਗਾ ਵੀ ਲੋਕ ਰਾਸ਼ਨ ਨਹੀਂ ਲੈਣ ਆਉਣਾ।
ਹੂੰ
ਉਹ ਦੱਸੋ ਕੈਮਰੇ ਕਿੱਥੇ ਗਏ?
ਹੂੰ
ਪੰਜਾਬੀ ਬੋਲੀ ਬੋਲਦੀ ਇਹਨਾਂ ਦੀ ਕਹਿੰਦੇ ਕਿੱਥੇ ਗਏ?
ਹੂੰ
ਪਹਿਲਾਂ ਮੰਤਰੀਆਂ ਨੇ ਤੁਹਾਡੀਆਂ ਗੱਡੀਆਂ ਤੇ ਲਾ ਲਓ, ਅਫਸਰਾਂ ਦੀਆਂ ਦਫ਼ਤਰਾਂ 'ਚ ਲਾਗੋ ਨੰਬਰ ਪਲੇਟਾਂ ਲੱਗ ਗਈਆਂ ਪੰਜਾਬੀ ਬੋਲਦੇ 'ਚ।
ਹੂੰ ਹੂੰ
ਇਹ
ਹੂੰ
ਜੀ।
ਸਵਾਲ ਜ਼ਰੂਰ ਹੋਣਗੇ ਜੀ ਲੋਕਾਂ ਨੂੰ। ਹਾਂ, ਜਿਹੜੀ ਕੰਮ ਸਰਕਾਰ ਨੇ ਕੀਤਾ ਅਸੀਂ ਉਹਦੀ ਸ਼ਲਾਘਾ ਕਰਦੇ ਹਾਂ, ਕਿਸਾਨਾਂ ਨੂੰ ਬਿਜਲੀ ਦਿੱਤੀ ਆ, ਇਹ ਜ਼ਰੂਰ ਇਹਨਾਂ ਨੇ ਦੂਜੀਆਂ ਸਰਕਾਰਾਂ ਤੋਂ ਲਹਿਦਾ ਕੰਮ ਕਰਿਆ
ਹੂੰ
ਹੂੰ
ਵੀ ਅਸੀਂ ਮੋਟਰ ਤੇ ਜਾਂਦੇ ਸੀ ਕਿਸਾਨ ਜਦ ਮਰਜ਼ੀ ਜਾਈਏ ਮੋਟਰ ਤੇ ਲਾਈਟ ਹੁੰਦੀ ਹੁੰਦੀ ਆ, ਇਹਦਾ ਅਸੀਂ ਧੰਨਵਾਦ ਕਰਦੇ ਹਾਂ।
ਹੂੰ।
ਬਾਕੀ ਜਿਹੜਾ ਆਪੇ ਕਹਿ ਰਹੇ ਨੇ ਹੁਣ ਮਾਈਆਂ ਦਾ ਸਵਾਲ ਆਉਣਗੀਆਂ 1000 ਰੁਪਏ ਵਾਲੀਆਂ ਸਕੀਮਾਂ ਵਾਲੇ, ਇਹ ਵੀ ਲੋਕ ਪੁੱਛਣਗੇ ਸਵਾਲ ਇਹਨਾਂ ਨੂੰ।
ਜੀ।
ਬਿਲਕੁਲ, 2-3 ਦਿਨ ਹੋ ਗਏ ਇਸ ਵਿਸ਼ੇ ਤੇ ਸਾਡੀ ਰੋਜ਼ਾਨਾ ਚੈਨਲ ਤੇ ਗੱਲ ਹੁੰਦੀ ਹੈ। ਹੁਣ ਤਾਂ ਮਹਿਲਾਵਾਂ ਇਹ ਕਹਿ ਰਹੀਆਂ ਨੇ ਕਿ 2 ਸਾਲ ਤੋਂ ਉੱਪਰ ਦਾ ਸਮਾਂ ਹੋ ਗਿਆ ਸਰਕਾਰ ਨੂੰ ਆਈ ਨੂੰ, ਉਸ ਹਿਸਾਬ ਨਾਲ ਹਰੇਕ ਮਹਿਲਾ ਦਿਓ 24,000 ਦੀ ਕਰਜ਼ਾਈ ਹੈ ਸਰਕਾਰ। ਪੰਜਾਬ 'ਚ ਦੇਖ ਲਓ ਕਿੰਨੀਆਂ ਮਹਿਲਾਵਾਂ ਹੋਣਗੀਆਂ।
ਦੇਖੋ ਜੀ, ਸਾਡੇ ਐਮਐਲਏ ਭਰਾ ਜਾਈ ਤੀ ਜੀ, ਉੱਥੇ ਲੋਕਾਂ ਦੀ ਉਹ ਨਬਜ ਪਹਿਲੇ ਫੜਦੇ ਨੇ ਲੋਕ, ਇਹਨਾਂ ਦੀ ਨਬਜ ਤੇ ਪਹਿਲੇ ਹੱਥ ਧਰੀ ਖੜੇ ਹੁੰਦੇ ਨੇ।
ਹੂੰ
ਹੂੰ
ਜਦੋਂ ਉਹ ਗੱਲਾਂ ਕਰਦੀ ਸੀ ਬਸ ਇੱਕੋ ਹੀ ਰਹਿ ਗਿਆ, ਸੋਡਾ ਹੀ ਰਹਿ ਗਿਆ ਬਸ।
ਹੂੰ
ਉਹ ਥੋੜੇ ਦਿਨਾਂ ਦੇ ਵਿੱਚ ਤੁਹਾਡਾ 1000 ਰੁਪਏ ਮੈਨੂੰ ਲੱਗਦਾ ਵੀ ਤੁਹਾਡੇ ਬੁੱਲਾਂ ਤੇ ਆਈ ਹੋਊ ਗੱਲ ਪਹਿਲੀ ਉਹਨਾਂ ਨੇ ਗੱਲਾਂ ਤੋਂ ਬੋਚਦੇ ਨੇ, ਪਰ ਲੋਕਾਂ ਦੇ ਹੁਣ ਮਾਨਾਂ ਨੂੰ ਵੀ ਦੇਖੋ ਚਾਹੀਦੀ ਆ ਉਮੀਦਾਂ ਤੇ ਖਰੇ ਉਤਰਨ ਵਾਸਤੇ।
ਹੂੰ ਹੂੰ
ਚਲੋ ਸਰਕਾਰ ਕਰੂ ਤਾਂ ਸਹੀ, ਮੈਂ ਤੁਹਾਨੂੰ ਦੱਸਦੀ ਗੱਲ ਵੀ ਇਲੈਕਸ਼ਨ ਤੋਂ ਬਾਅਦ ਜ਼ਰੂਰ ਇਹਨਾਂ ਦੇ ਯਾਦ ਆ ਜਾਊਗਾ ਵੀ ਜਿਹੜਾ ਆਪਾਂ ਨੂੰ ਸੱਟ ਲੱਗੀ ਆ ਤੇ ਮਹਿਲਾ ਦੀ ਵੋਟਾਂ ਲਈ ਜਿਹੜੀ
ਹੂੰ।
ਹੂੰ
ਜ਼ਰੂਰ ਫਰਕ ਪਊਗਾ ਇਹਦੇ ਵਿੱਚ ਆ ਕੇ ਜੀ। ਪਰ ਅਸੀਂ ਇਹੀ ਕਹਿੰਦੇ ਆ ਵੀ ਦੇਖੋ ਐਲਾਨ ਘੱਟ ਕਰ ਲਓ, ਕੰਮ ਦਾ ਪੈਰਾਂ ਤੇ ਗਰਾਊਂਡ ਜ਼ੀਰੋ ਤੇ ਖੜੇ ਹੋ ਕੇ ਕੰਮ ਕਰੋ, ਐਲਾਨਾਂ ਨਾਲ ਨਹੀਂ ਕੰਮ ਚੱਲਣਾ ਹੈਗਾ।
ਜੀ ਜੀ ਮਾਲਵਿੰਦਰ ਜੀ, ਬਹੁਤ ਬਹੁਤ ਮਿਹਰਬਾਨੀ ਜੀ।
ਹੂੰ।
ਧੰਨਵਾਦ ਜੀ।
ਸੋ ਮਾਲਵਿੰਦਰ ਜੀ ਨੇ ਵੀ ਬੜੀ ਸਹੀ ਗੱਲ ਕਹੀ ਹੈ ਕਿ ਹੁਣ ਲੋਕਾਂ ਦੇ ਜ਼ੁਬਾਨ ਤੇ ਉਹ ਗੱਲਾਂ ਜਿਹੜੀਆਂ ਇਹਨਾਂ ਦੇ ਨਫ਼ਸਾਂ 'ਚ ਨੇ, ਤਾਂ ਜਲਦ ਹੀ ਲੋਕ ਸਵਾਲ ਪੁੱਛਣਗੇ ਉਹਨਾਂ ਨੂੰ।
ਹੂੰ। ਜੀ। ਕਿਉਂਕਿ ਜਿਹੜੇ ਹੁਣ ਐਮਐਲਏ ਨੇ ਜਾਣਗੇ ਘਰ ਘਰ, ਤਾਂ ਉਹਨਾਂ ਦੇ ਅੱਗੇ ਜਿਹੜੇ ਨੇ ਇਹ ਸਵਾਲ ਜ਼ਰੂਰ ਖੜੇ ਕੀਤੇ ਜਾਣਗੇ।
ਹੂੰ। ਬਿਲਕੁਲ ਬਿਲਕੁਲ, ਸਵਾਲ ਖੜੇ ਹੋਣਗੇ ਤੇ ਹੁਣ ਸਵਾਲਾਂ ਦੇ ਜਵਾਬ ਦੇਣ ਲਈ ਤਿਆਰ ਹੋ ਜਾਣ ਐਮਐਲਏ ਸਾਹਿਬਾਨ ਜਾਂ ਆਮ ਆਦਮੀ ਪਾਰਟੀ ਦੇ ਕਾਰਜਕਰਤਾ ਜਾਂ ਕਿਸੇ ਵੀ ਪਾਰਟੀ ਦੇ ਕਾਰਜਕਰਤਾ ਨੇ, ਸਵਾਲ ਤਾਂ ਸਭ ਨੂੰ ਹੋਣਗੇ।
ਹੂੰ। ਹੂੰ। ਜੀ।
ਸੋ ਇਸ ਲਾਈਵ ਪ੍ਰੋਗਰਾਮ ਦੇ ਵਿੱਚ ਆਪਾਂ ਗੱਲ ਕਰ ਰਹੇ ਹੈਗੇ ਆ ਪੰਜਾਬ ਦੇ ਨਸ਼ਿਆਂ ਦੀ, ਤੇ ਮੈਨੂੰ ਲੱਗਦਾ ਹੈ ਕਿ ਹੁਣ ਜਿਹੜੇ ਇਲੈਕਸ਼ਨ ਨੇ, ਇਹਨਾਂ ਇਲੈਕਸ਼ਨਾਂ ਦੇ ਵਿੱਚ ਬੜੀਆਂ ਤਸਵੀਰਾਂ ਵਾਇਰਲ ਹੋ ਕੇ ਸਾਹਮਣੇ ਆਉਣਗੀਆਂ ਤੇ 1 ਜੂਨ ਤੋਂ ਪੰਜਾਬ ਦੇ ਵਿੱਚ ਜਿਹੜੀਆਂ ਇਲੈਕਸ਼ਨਾਂ ਸ਼ੁਰੂ ਹੋਣ ਜਾ ਰਹੀਆਂ ਨੇ।
ਹੂੰ। ਜੀ, ਉਹੀ।
ਜੀ।
ਕਿਉਂਕਿ ਇਹ ਤਾਂ ਪੰਜਾਬ ਨੂੰ ਇਹ ਚਿੰਤਾ ਦਾ ਵਿਸ਼ਾ ਬਣਿਆ ਹੋਇਆ, ਇਸ ਕਰਕੇ ਸਾਨੂੰ ਪਹਿਲਾਂ ਸਵਾਲ ਪੰਜਾਬ ਦੇ ਲੋਕਾਂ ਦਾ ਜਿਹੜੇ ਵੋਟ ਮੰਗਣ ਜਾਣਗੇ ਚੋਣਾਂ ਕਰਕੇ, ਕਿ ਉਹਨਾਂ ਦਾ ਸਾਨੂੰ ਵੱਡਾ ਪਹਿਲਾ ਪਹਿਲਾ ਸਵਾਲ ਇਹੀ ਹੋਵੇਗਾ ਕਿ ਨਸ਼ਾ ਜਿਹੜਾ ਤੁਸੀਂ ਕਹਿ ਰਹੇ ਸੀ ਪੰਜਾਬ ਦੇ ਵਿੱਚੋਂ ਖਤਮ ਕੀਤਾ ਜਾਵੇਗਾ, ਪਰ ਹੁਣ ਤੱਕ ਜਿਵੇਂ 2.5 ਸਾਲ ਉਹਨਾਂ ਨੇ ਕਿਹਾ ਕਿ ਬੀਤ ਚੁੱਕੇ ਨੇ, ਹੁਣ ਤੱਕ ਕਿਉਂ ਨਹੀਂ ਖਤਮ ਹੋਇਆ, ਕਿਉਂ ਨਹੀਂ ਇਹਦੇ ਸੌਰੀ ਨਸ਼ੇ ਦੇ ਉੱਪਰ ਠੱਲ ਪਈ?
ਹੂੰ ਹੂੰ ਹੂੰ। ਬਿਲਕੁਲ, ਬੜੇ ਵੱਡੇ ਸਵਾਲ ਜਿਹੜੇ ਹੈਗੇ ਨੇ ਪੰਜਾਬ ਦੇ ਲੋਕਾਂ ਨੇ ਖੜੇ ਕਰਨੇ ਨੇ। ਇਸ ਵਾਰ ਦੀਆਂ ਜਿਹੜੀਆਂ ਇਲੈਕਸ਼ਨਾਂ ਨੇ, ਉਹ ਤੁਸੀਂ ਦੇਖੋਗੇ ਕਿ ਲੀਡਰ ਜਲਦੀ ਜਲਦੀ ਲੋਕਾਂ 'ਚ ਜਾਣ ਤੋਂ ਪਹਿਲਾਂ ਕਤਰਾਉਣਗੇ ਕਿ ਹੁਣ ਪਤਾ ਨਹੀਂ ਕਿਹੜਾ ਸਵਾਲ ਕਿੱਧਰੋਂ ਆ ਜਾਏਗਾ, ਕਿਉਂਕਿ ਹੁਣ ਕੋਈ ਇਹੋ ਜਿਹਾ ਰਹੇ ਨਹੀਂ ਜਿਹੜਾ ਬੇਧੜਕ ਆ ਸਕੇ।
ਹੂੰ। ਜੀ। ਪਰ ਇੱਥੇ ਲੀਡਰ ਇਹ ਵੀ ਹੈ ਦੇਖੋ। ਹੂੰ।
ਕਾਂਗਰਸ ਦੇ ਲੋਕਾਂ ਨੇ ਵਿਸ਼ਵਾਸ ਕੀਤਾ ਸੀ, ਕਾਂਗਰਸ ਦੇ ਅੱਧੇ ਲੋਕ ਬੀਜੇਪੀ 'ਚ ਵੜ ਗਏ ਤੇ ਕਾਂਗਰਸ ਦੇ ਕੀਤੇ ਹੋਏ ਵਾਅਦੇ ਤਾਂ ਪਹਿਲਾਂ ਹੀ ਪਤਾ ਹੈ, ਗੁਟਕਾ ਸਾਹਿਬ ਵਾਲੀ ਗੱਲ ਸਾਹਮਣੇ ਆਉਣੀ ਆਉਣੀ ਹੈਗੀ ਹੈ।
ਜੀ। ਹੂੰ। ਆਉਣੀ ਆਉਣੀ ਹੈ।
ਤੇ ਦੂਜੀ ਗੱਲ ਹੈਗੀ ਹੈ ਜੀ, ਜਿਹੜੀ ਅਕਾਲੀ ਦਲ ਹੈ, ਅਕਾਲੀ ਦਲ ਵੈਸੇ ਵਿਚਾਰੀ ਆਪਣੇ ਆਪ ਨੂੰ ਬਚਾਉਣ 'ਚ ਲੱਗੀ ਹੋਈ ਹੈ। ਉਹਦੇ ਤੇ ਇੱਕ ਨਹੀਂ ਇੱਕ ਨਸ਼ੇ ਤੇ ਦਾਗ ਤਾਂ ਪਹਿਲੇ ਸੀਗੇ, ਉਹਨਾਂ ਤੇ ਜਿਹੜਾ ਬੇਅਦਬੀ ਦਾ ਦਾਗ ਲੱਗਿਆ ਉਹ ਵੀ ਹੈਗਾ, ਠੀਕ ਹੈ।
ਉਹ ਨਸ਼ੇ ਤੋਂ ਪਹਿਲਾਂ ਹੀ ਬਦਨਾਮ ਸੀਗੀ। ਹੂੰ। ਉਹ ਵੀ ਹੈ।
ਫਿਰ ਸੁਖਦੇਵ ਸਿੰਘ ਢੀਂਡਸਾ ਜੀ ਜਿਹੜੇ ਨਾਲ ਜੁੜ ਗਏ, ਉਹ ਵੀ ਸਵਾਲ ਚੱਕਦੇ ਸੀ, ਉਹਨਾਂ ਨੂੰ ਵੀ ਪੁੱਛਣਗੇ ਵੀ ਤੁਸੀਂ ਪਹਿਲਾਂ ਸਵਾਲ ਚੱਕਦੇ ਸੀ, ਹੁਣ ਤੁਸੀਂ ਇਹਨਾਂ ਦੇ ਨਾਲ ਹੀ ਤੁਰੇ ਫਿਰਦੇ ਹੋ।
ਪਹਿਲਾਂ ਤੁਸੀਂ ਸਵਾਲ ਚੱਕਦੇ ਸੀ, ਅੱਜ ਫੇਰ ਤੁਸੀਂ ਇਹਨਾਂ ਨਾਲ ਉਹ ਜਿਹੜੇ ਨੇ ਰਲ ਚੁੱਕੇ ਹੋ।
ਬਿਲਕੁਲ।
ਹੂੰ।
ਤੇ ਰਹੀ ਗੱਲ ਹੁਣ ਆਮ ਆਦਮੀ ਪਾਰਟੀ ਦੀ, ਹੁਣ ਆਮ ਆਦਮੀ ਪਾਰਟੀ ਨੂੰ ਵੀ ਕੋਈ ਥੋੜਾ ਨਹੀਂ 2.5 ਸਾਲ ਦਾ ਟਾਈਮ ਮਿਲਿਆ। 2.5 ਸਾਲ ਦਾ ਕੰਮ ਥੋੜਾ ਨਹੀਂ ਹੁੰਦਾ।
ਹੂੰ।
ਅੱਧੀ ਅੱਧੀ ਸਰਕਾਰ ਜਿਹੜੀ ਹੈ ਨਿਕਲ ਚੁੱਕੀ ਹੈਗੀ ਹੈ, 2 ਸਾਲ ਤੋਂ ਉੱਪਰ ਸਮਾਂ ਹੋ ਚੁੱਕਿਆ ਹੈ।
ਜੀ, ਕਿਉਂਕਿ ਉਹਨਾਂ ਨੇ ਵੀ ਇੱਕ ਕਿਹਾ ਸੀਗਾ ਕਿ ਅਸੀਂ ਪੰਜਾਬ ਦੇ ਜਿਹੜਾ ਨਸ਼ਾ ਬਿਲਕੁਲ ਖਤਮ ਕਰ ਦੇਵਾਂਗੇ।
ਹੂੰ। ਜੀ ਬਿਲਕੁਲ, ਖਤਮ ਨਹੀਂ, ਲੋਕੀ ਤਾਂ ਕਹਿੰਦੇ ਖਤਮ ਨਾ ਕਰੋ, ਘੱਟੋ ਘੱਟ ਪਤਾ ਤਾਂ ਲੱਗੇ ਵੀ ਕੁਝ ਹੋਇਆ, ਰੋਕ ਤਾਂ ਹੋਈ ਹੈ, ਇਹ ਤਾਂ ਪਤਾ ਲੱਗੇ, ਪਰ ਉਹ ਵੀ ਦਿਖਦੀ ਨਹੀਂ ਹੈਗੀ।
ਹੂੰ। ਇਹਦੇ ਉੱਤੇ ਰੋਕ ਤਾਂ ਜ਼ਰੂਰ ਲਗਾਓ। ਹੂੰ।
ਤੇ ਹੁਣ ਤਾਂ ਜਿਹੜੀਆਂ ਸਾਹਮਣੇ ਅੱਜ ਦੀ ਵੀਡੀਓ ਦੇਖ ਕੇ ਤਾਂ ਮੈਂ ਹੈਰਾਨ ਹੀ ਆ ਕਿ ਐਮਐਲਏ ਸਾਹਿਬ ਨੂੰ ਸਿੱਧੇ ਤੌਰ ਤੇ ਜਨਤਾ ਵਿੱਚ ਖੜ ਕੇ ਨੌਜਵਾਨ ਨੇ ਕਹਿਤਾ ਕਿ ਸਾਡੇ ਗਰਾਊਂਡ 'ਚ ਸ਼ਰੇਆਮ ਨਸ਼ਾ ਬੱਚੇ ਪੀਂਦੇ ਨੇ, ਟੀਕੇ ਲਗਾਉਂਦੇ ਹੈਗੇ ਨੇ, ਤੁਸੀਂ 2.5 ਸਾਲਾਂ 'ਚ ਨਸ਼ੇ ਵਾਸਤੇ ਕਰਿਆ ਕੀ ਆ, ਸਾਨੂੰ ਜਵਾਬ ਦਿਓ।
ਹੂੰ। ਜਿਵੇਂ ਉੱਥੇ ਦੇ ਵਿੱਚ ਚਮਕੌਰ ਸਾਹਿਬ ਦੇ ਵਿੱਚ ਐਮਐਲਏ ਤੋਂ ਜਿਹੜੇ ਸਵਾਲ ਪੁੱਛੇ ਗਏ ਨੇ, ਉਵੇਂ ਹੀ ਜਦੋਂ ਹੁਣ ਲੋਕ ਸਭਾ ਦੀਆਂ ਚੋਣਾਂ ਦੇ ਲਈ ਘਰ ਘਰ ਜਾਣਗੇ ਲੀਡਰ, ਉਹਨਾਂ ਤੋਂ ਵੀ ਇਹ ਸਵਾਲ ਪੁੱਛੇ ਜਾਣਗੇ।
ਬਿਲਕੁਲ ਪੁੱਛੇ ਜਾਣਗੇ।
ਅੱਜ ਅਸੀਂ ਗੱਲ ਕੀ ਕਰ ਰਹੇ ਸੀ ਕਿ ਪੰਜਾਬ ਦੇ ਵਿੱਚ ਜਿਹੜਾ ਹੈ ਨਸ਼ਾ ਬੜੀ ਤੇਜ਼ੀ ਦੇ ਨਾਲ ਫੈਲ ਰਿਹਾ ਹੈ, ਕਿ ਪੰਜਾਬ ਦੇ ਲੋਕ ਨੇ ਜਿਹੜੇ ਹੁਣ ਸਵਾਲ ਜਿਹੜੇ ਉਠਾਉਣ ਲੱਗ ਗਏ ਨੇ ਕਿ ਜਿਹੜੇ ਪੰਜਾਬ ਦੇ ਵਿੱਚ ਜਿਹੜਾ ਨਸ਼ਾ ਹੈ ਕਦੋਂ ਖਤਮ ਹੋਵੇਗਾ, ਕਿਉਂਕਿ ਪੰਜਾਬ ਦੇ ਲਈ ਇਹ ਬਹੁਤ ਵੱਡਾ ਜਿਹੜਾ ਚਿੰਤਾ ਦਾ ਵਿਸ਼ਾ ਬਣਿਆ ਹੋਇਆ ਹੈ। ਕਿ ਤੁਸੀਂ ਵੀ ਜੇਕਰ ਕਿਸੇ ਵੀ ਵਿਸ਼ੇ ਦੇ ਉੱਪਰ ਗੱਲਬਾਤ ਕਰਨੀ ਹੁੰਦੀ ਹੈ ਤਾਂ ਸਾਡੇ ਨਾਲ ਸਕਰੀਨ ਦੇ ਉੱਪਰ ਜਿਹੜਾ ਨੰਬਰ ਹੈ ਉਸ ਨੂੰ ਡਾਇਲ ਕਰਿਆ ਕਰੋ ਤੇ ਆਪਣੇ ਵਿਚਾਰ ਵੀ ਸਾਡੇ ਨਾਲ ਸਾਂਝੇ ਕਰਿਆ ਕਰੋ। ਹੁਣ ਜੁੜੇ ਰਹੋ Aone Punjabi TV ਦੇ ਨਾਲ ਤੇ ਸਾਨੂੰ ਦਿਓ ਇਜਾਜ਼ਤ।